ਹੈਲੋ, ਨਮਸਕਾਰ ਦੋਸਤੋ, ਰੋਪੜ TV 1 ਦੇਖਣ ਵਾਲੇ ਸਰੋਤਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਾਸ ਮੁਲਾਕਾਤ। ਅੱਜ ਸਾਡੀ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਉਹ ਸ਼ਖਸੀਅਤ ਸਾਡੇ ਨਾਲ ਬੈਠੀ ਹੈ ਜਿਹੜੀ ਕਿ ਜਿਨ੍ਹਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਗਾਇਕੀ ਦੇ ਵਿੱਚ ਇੱਕ ਉਹ ਨਾਮ ਛਾਪ ਪੈਦਾ ਕਰ ਦਿੱਤੀ ਹੈ, ਜਿਹੜੇ ਕਿ ਕਿਸੇ ਵੀ ਕਲਾਕਾਰ ਨੇ ਅੱਜ ਤੱਕ ਕਈ ਸਾਲ ਰਿਆਜ਼ ਕਰਨ ਤੋਂ ਬਾਅਦ ਵੀ ਨਹੀਂ ਪੈਦਾ ਕੀਤੀ ਹੋਊਗੀ। ਅਤੇ ਹਾਂਜੀ, ਸਾਡੇ ਰੋਮੀ ਜੀ, ਤੁਹਾਡਾ ਸਾਡੇ ਸਟੂਡੀਓ ਦੇ ਵਿੱਚ ਸਵਾਗਤ ਹੈ ਜੀ। ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਡੇ ਰੋਪੜ TV 1 ਦੇ ਸਟੂਡੀਓ 'ਚ ਆਏ ਹੈ ਅਤੇ ਨਾਲ ਦੂਜੀ ਖੁਸ਼ੀ ਇਹ ਵੀ ਹੈਗੀ ਹੈ ਕਿ ਤੁਸੀਂ ਅੱਜ ਕਲਾਕਾਰਾਂ ਦੀਆਂ ਅੱਡੀਆਂ ਘਸ ਜਾਂਦੀਆਂ ਕਲਾਕਾਰੀ ਦੇ ਕਲਾਕਾਰ ਬਣਨੇ ਵਾਸਤੇ।
ਜੀ ਬਿਲਕੁਲ। ਬਿਲਕੁਲ ਜੀ, ਬਿਲਕੁਲ।
ਲੇਕਿਨ ਤੁਸੀਂ ਇੱਕ MR ਦਾ ਪੇਸ਼ਾ ਕਰਦੇ ਆ, ਫਿਰ ਵੀ ਤੁਸੀਂ ਇਸ ਲਾਈਨ ਦੇ ਵੱਲ ਕਿੱਦਾਂ ਤੁਰ ਪਏ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਅਤੇ ਬਹੁਤ ਬਹੁਤ ਧੰਨਵਾਦ ਜੀ ਰੋਪੜ TV ਵਾਲਿਆਂ ਦਾ ਬਈ, ਜਿਨ੍ਹਾਂ ਨੇ ਕਹਿੰਦੇ ਘਰ ਦਾ ਜੋਗੀ ਜੋਗੜਾ ਬਾਹਰਲਾ ਜੋਗੀ ਸਿੱਧਾ ਵਾਲੀ ਕਹਾਵਤ ਨੂੰ ਝੂਠਾ ਪਾਇਆ। ਅੱਜ ਰੋਪੜ 'ਚ ਰਿਹਾਇਸ਼ ਹੈ ਮੇਰੀ ਅਤੇ ਤੁਸੀਂ ਬੁਲਾਇਆ ਮੈਨੂੰ, ਸੋ ਤੁਹਾਡਾ ਖਾਸ ਕਰਕੇ ਧੰਨਵਾਦ।
ਜੀ ਜੀ ਜੀ।
ਮੈਡੀਕਲ ਰਿਪਰੈਜ਼ੈਂਟੇਟਿਵ ਦਾ ਮੇਰਾ ਕਾਰੋਬਾਰ ਹੈ ਜੀ, ਇਹ ਮੇਰੀ ਨੌਕਰੀ ਹੈ ਸੋਰੀ, ਅਤੇ ਇਹਦੇ ਕਰਕੇ ਹੀ ਮੈਂ ਰੋਪੜ 'ਚ ਹਾਂ।
ਜੀ। ਅੱਛਾ ਜੀ, ਅੱਛਾ।
2008 ਦੇ ਵਿੱਚ ਮੈਂ ਚਰਕ ਫਾਰਮਾ ਕੰਪਨੀ 'ਚ ਇੱਕ ਸੀਗਾ, ਮੇਰਾ ਹੈੱਡਕੁਆਟਰ ਮੈਨੂੰ ਰੋਪੜ ਮਿਲਿਆ ਸੀ।
ਹਾਂ ਹਾਂ।
ਵੈਸੇ ਘੜਾਮਾ ਜਿਹੜਾ ਮੇਰਾ ਰੋਮੀ ਘੜਾਮੇ ਵਾਲਾ ਨਾਂ, ਘੜਾਮਾ ਪਿੰਡ ਮੇਰਾ ਹੈਗਾ ਬਨੂੜ ਦੇ ਕੋਲ, ਇਹ ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲੇ 'ਚ ਪੈਂਦਾ।
ਜੀ ਜੀ ਜੀ
ਰੋਪੜ 'ਚ ਨੌਕਰੀ ਲਈ, ਜਹਾਂ ਦਾਣੇ ਤਹਾਂ ਖਾਣੇ, ਜਿਵੇਂ ਬਾਬਾ ਜੀ ਕਹਿੰਦੇ ਹੁੰਦੇ ਨਾ।
ਜੀ ਜੀ।
ਅਤੇ ਬਾਕੀ ਲਿਖਣ ਦਾ ਸ਼ੌਂਕ ਬਚਪਨ ਤੋਂ ਹੀ ਹੈ ਜੀ।
ਅੱਛਾ ਜੀ।
ਪ੍ਰਾਇਮਰੀ ਸਕੂਲਿੰਗ ਤੋਂ ਹੀ ਤੁਕਬੰਦੀ ਜਿਹੜੀ ਹੁੰਦੀ ਹੈ ਉਹ ਚੱਲ ਰਹੀ ਹੈ, ਚੱਲ ਸੋ ਚੱਲ। ਅਤੇ ਬਾਕੀ ਛਪਣਾ ਵੀ ਸ਼ੁਰੂ ਹੋ ਗਿਆ ਸੀ ਮੈਂ 1998 ਦੇ ਕਰੀਬ, ਮੈਂ ਪਲੱਸ 1 'ਚ ਹੋਇਆ ਸੀ ਉਦੋਂ 99 'ਚ, ਅਤੇ ਉਦੋਂ ਸਾਡੇ ਸਕੂਲ ਦਾ ਰਸਾਲਾ ਇੱਕ ਪੰਕਜ ਛਪਦਾ ਸੀ NTC school Rajpura 'ਚ।
ਪਹਿਲਾਂ ਤੁਸੀਂ ਲੱਗਦਾ ਵੀ ਤੁਹਾਡੇ ਜਿਹੜੀਆਂ ਕਵਿਤਾਵਾਂ ਸੀਗੀਆਂ, ਹੋਰ ਜੋ ਲਿਖਦੇ ਸੀ, ਅਖਬਾਰਾਂ 'ਚ ਹੀ ਛਪੀਆਂ।
ਬਿਲਕੁਲ ਜੀ ਬਿਲਕੁਲ, ਮਤਲਬ ਪੰਜਾਬੀ ਟ੍ਰਿਬਿਊਨ ਅਤੇ ਸਪੋਕਸਮੈਨ ਨੇ ਜ਼ਿਆਦਾ ਛਾਪਿਆ, ਅਤੇ ਸਪੋਕਸਮੈਨ ਨੇ ਜ਼ਿਆਦਾ ਛਾਪਿਆ ਲਗਾਤਾਰ ਲਗਾਤਾਰਤਾ 'ਚ, ਜਿਵੇਂ ਹੈ ਨਾ ਵੀ ਹਰੇਕ ਹਫ਼ਤੇ ਹੀ ਛਪ ਜਾਣਾ ਲੇਖ, ਆਰਟੀਕਲ, ਗੀਤ।
ਜੀ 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 ਜੀ
ਪੰਜਾਬੀ ਟ੍ਰਿਬਿਊਨ ਦੇ ਵਿੱਚ ਮਿੰਨੀ ਕਹਾਣੀ ਇੱਕ ਵਾਰ ਲੱਗੀ ਹੈ, ਮੋਸਟਲੀ ਕਵਿਤਾਵਾਂ ਹੀ ਲੱਗੀਆਂ ਨੇ, ਇਹਦੇ 'ਚ ਤਾਂ ਆਰਟੀਕਲ ਵਗੈਰਾ ਵੀ ਲੱਗੀ ਹੈ।
ਜੀ ਜੀ।
ਵੀ ਜਿਹੜਾ ਸਥਾਪਿਤ ਜਿਹਾ ਕਿੱਤਾ ਇੱਕ ਖਾਸ ਵਰਗ ਦੇ ਵਿੱਚ ਸਪੋਕਸਮੈਨ ਦੇ ਵਿੱਚ ਕਾਫੀ ਲੱਗਿਆ।
ਉਹਨਾਂ ਨੇ ਯਾਨੀ ਕਿ ਕਹਿਣ ਦਾ ਸਪੋਕਸਮੈਨ ਨੇ ਤੁਹਾਡਾ ਜ਼ਿਆਦਾ ਨਾਮ ਬਣਾਇਆ।
ਬਿਲਕੁਲ ਜੀ ਬਿਲਕੁਲ, ਲੇਖਕ ਵਜੋਂ, ਕਿਉਂਕਿ ਅਖਬਾਰ ਲੇਖਕ ਵਜੋਂ ਹੀ ਉਭਾਰ ਸਕਦਾ ਅਤੇ ਉਹਦੇ ਵੱਲੋਂ ਵੀ, ਪਲੱਸ ਇੱਕ ਜਿਹੜੇ ਪਾਠਕ ਨੇ ਚੰਗੇ ਨੇਕ ਨੀਅਤ ਜਿਹੜੇ ਸਰੋਤੇ ਹੁੰਦੇ ਨੇ, ਉਹ ਵੀ ਸਪੋਕਸਮੈਨ ਨੇ ਕਾਫੀ ਜੁੜੇ ਮੇਰੇ ਨਾਲ, ਬਹੁਤ ਹੈਲਪਫੁਲ ਹੋ।
ਜੀ। ਹਾਂਜੀ ਹਾਂਜੀ। ਜੀ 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 ਜੀ। ਕਿਉਂਕਿ ਸਪੋਕਸਮੈਨ ਦੇ ਵਿੱਚ ਜਿਹੜੇ ਪਾਠਕ ਜ਼ਿਆਦਾ ਨੇ, ਕਿਉਂਕਿ ਅਜਿਹੀਆਂ ਜਿਹੜੀਆਂ ਕਵਿਤਾਵਾਂ, ਘਟਨਾ ਜੋ ਵੀ ਤੁਸੀਂ ਲਿਖਦੇ ਹੋ, ਤੁਸੀਂ ਮੈਨੂੰ ਪਤਾ ਲੱਗਿਆ ਵੀ ਤੁਸੀਂ ਜਿਹੜੇ ਜ਼ਿਆਦਾਤਰ ਪੰਜਾਬੀ ਠੇਠ ਜਿਹੜੀ ਹੁੰਦੀ ਉਹਦੇ 'ਤੇ ਲਿਖਦੇ ਹੋ।
ਬਿਲਕੁਲ ਹਾਂਜੀ ਹਾਂਜੀ। ਨਹੀਂ, ਠੇਠ ਪੰਜਾਬੀ ਮਤਲਬ ਇਸ ਤਰ੍ਹਾਂ ਨਾ ਜੀ, ਵਿਰਸਾ ਸੱਭਿਆਚਾਰ ਦੀ ਗੱਲ ਕਰਨੀ ਮਤਲਬ ਉਹ ਇੱਕ ਅਲੱਗ ਚੀਜ਼ ਹੈ, ਉਹ ਗੱਲ ਕਰ ਲੈਣੀ ਹੈ, ਉਹਨੂੰ ਲਿਖ ਦੇਣਾ, ਸੋਚ ਕੇ ਤਾਂ ਲਿਖ ਨਹੀਂ ਸਕਦੇ। ਮੈਂ ਵੀ ਜੇ ਹੁਣ ਸੋਚ ਕੇ ਬਹਿ ਜਾਵਾਂ, ਮੇਰਾ ਝੁਕਾਅ ਆਟੋਮੈਟਿਕਲੀ ਉਹ ਹੋ ਜਾਂਦਾ ਜਿਵੇਂ ਤੁਸੀਂ ਕੰਪਨੀ 'ਚ ਕਿਹੋ ਜਿਹੀ 'ਚ ਰਹਿੰਦੇ ਹੋ।
ਜੀ ਜੀ ਜੀ
ਮੇਰੀ ਖੁਸ਼ਕਿਸਮਤੀ ਲਾ ਲਓ ਇਹ ਵੀ ਮੇਰਾ ਉੱਠਣ ਬੈਠਣ ਜਿਹੜਾ ਚੰਗੇ ਟਾਈਮ 'ਚ ਹੋ ਗਿਆ ਸੀਗਾ ਥੋੜ੍ਹਾ, ਮਿੱਤਰ ਦੀ ਮੰਡਲੀ ਜਿਹੜੀ ਹੈ ਨਾ, ਉਹ ਗੱਲਾਂ ਬਾਤਾਂ ਨਹੀਂ ਘੱਟੋ ਘੱਟ ਉਹ ਕਰਦੀ ਉਹ ਰਹੇ ਅਸੀਂ, ਮਤਲਬ ਕਿ ਜਿਵੇਂ ਇੱਕ ਉਮਰ ਦਾ ਝੁਕਾਅ ਹੁੰਦਾ।
ਜੀ। ਪਰ ਤੁਸੀਂ ਮੈਨੂੰ ਇਹ ਦੱਸਿਓ ਵੀ ਤੁਸੀਂ ਜਿਹੜੀਆਂ ਕਿਤਾਬ ਦੇ ਵਿੱਚ ਲੇਖਣੀ ਲਿਖਦੇ ਹੋ, ਉਹ ਕਿਸ ਤਰ੍ਹਾਂ ਦੀ ਵਰਡਿੰਗ ਹੁੰਦੀ ਆ?
ਜੀ ਜੀ।
ਨਹੀਂ, ਸਧਾਰਨ ਹੀ ਮੇਰੀ ਕੋਸ਼ਿਸ਼ ਹੁੰਦੀ ਹੈ ਜੀ ਵੀ ਸਧਾਰਨ ਹੀ ਹੋਵੇ, ਬਹੁਤੇ ਕੰਪਲੈਕਸ ਵਰਡ ਜਿਹੜੇ ਹੈ ਨੇ ਮਤਲਬ ਕਿ ਉਹ ਨਾ ਹੋਣ, ਪਰ ਪੈ ਜਾਂਦੇ ਨੇ। ਮੇਰੀ ਕਮਜ਼ੋਰੀ ਹੈ ਵੈਸੇ ਕਾਫੀ।
ਜੀ ਜੀ।
ਮੈਨੂੰ ਮੇਰੇ ਪਾਠਕਾਂ ਦੇ ਵਿੱਚੋਂ ਜਿਹੜੇ ਨਵੀਂ ਉਮਰ ਦੇ ਨੇ ਬੰਦੇ, ਉਹਨਾਂ ਨੇ ਕਾਫੀ ਕਿਹਾ ਮੈਨੂੰ ਵੀ ਯਾਰ ਇਹਨਾਂ ਨੂੰ ਘੱਟ ਵਰਤਿਆ ਕਰੋ। ਮੈਂ ਕੋਸ਼ਿਸ਼ ਵੀ ਕਰਦਾ, ਮੈਂ ਦੁਬਾਰੇ ਕਵਿਤਾ ਜਾਂ ਗੀਤ ਲਿਖਣ ਦਾ ਮੇਰਾ ਇੱਕ ਹੀ ਕਾਰਨ ਇਹੀ ਬਣਦਾ ਵੀ ਇਹਨੂੰ ਨਾ ਵੀ ਵਿੱਚ ਕੋਈ ਪ੍ਰੌੜਤਾ, ਸਿਰਜਣਾਤਮਕਤਾ ਹੈ ਨਾ, ਵੀ ਜਮਹੂਰੀਅਤ, ਵੀ ਉਹ ਸ਼ਬਦ ਜਿਹੜੇ ਇਹਨਾਂ ਨੂੰ ਉਹਨਾਂ ਨੂੰ ਸਰਲਤਾ ਦਿੱਤੀ ਜਾਵੇ, ਅਤੇ ਉਹ ਮੇਰੀ ਕਮਜ਼ੋਰੀ ਗਿਣਿਆ ਜਾਂਦਾ ਵੈਸੇ।
ਜੀ। ਜੀ। ਆਹ ਕਈ ਵਾਰੀ ਸਮਝ ਨਹੀਂ ਆਉਂਦੇ ਵੀ ਇਹ ਕੀ, ਕਿਉਂਕਿ ਅੱਜ ਕੱਲ੍ਹ ਸਮਾਂ ਜਿਹੜਾ ਇਹ ਪੁਰਾਣਾ ਪੁਰਾਣਾ ਟਾਈਮ ਖਤਮ ਹੁੰਦਾ ਜਾ ਰਿਹਾ, ਨਵੇਂ ਬੱਚੇ ਹੈ, ਨਵੇਂ ਲੋਕ ਉਹ ਹੈ, ਬਜ਼ੁਰਗ ਖਤਮ ਹੋ ਗਏ ਪੁਰਾਣੇ, ਅਤੇ ਬੋਲੀ ਦੇ ਵਿੱਚ ਫਰਕ ਪੈਂਦਾ ਜਾ ਰਿਹਾ।
ਹਾਂਜੀ ਹਾਂਜੀ, ਆਮ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਇਹ ਵੀ ਇੱਕ ਪਤਾ ਲਿਖਣ ਵਾਲਿਆਂ ਨੂੰ ਵੀ ਖਾਸ ਕਰਕੇ ਇਸੇ ਜਿਹੜਾ ਵਹਿਮ ਦਾ ਸ਼ਿਕਾਰ ਬਣਾਇਆ ਹੋਇਆ ਵੀ ਸੁਣਨ ਵਾਲੇ ਘੱਟ ਨੇ।
ਜੀ। ਜੀ ਜੀ।
ਸ਼ਬਦਾਂ ਦੀ ਗੱਲ ਛੱਡੀਏ, ਚੰਗਾ ਸੁਣਨ ਵਾਲੇ 12 ਕਰੋੜ ਦੀ ਆਬਾਦੀ ਹੈ ਸਰ ਜੀ ਆਲ ਓਵਰ ਵਰਲਡ ਦੇ ਵਿੱਚ ਪੰਜਾਬੀ ਸੁਣਨ ਵਾਲਿਆਂ ਦੀ।
ਜੀ। ਜੀ ਜੀ।
ਤੁਸੀਂ 10% ਵੀ ਕੱਢੋ ਤਾਂ ਹਰੇਕ ਵਰਗ ਦੇ ਸਰੋਤੇ ਨੇ।
ਜੀ।
ਸੈਡ Song ਸੁਣਨ ਵਾਲੇ ਵੀ ਨੇ, ਸੱਭਿਆਚਾਰਕ ਸੁਣਨ ਵਾਲੇ ਵੀ ਨੇ, ਨਿਊਡਿਟੀ ਦੇਖਣ ਵਾਲੇ ਵੀ ਨੇ, ਸੱਭਿਆਚਾਰਕ ਵੀ ਦੇਖਣ ਵਾਲੇ ਨੇ, ਹਰੇਕ ਤਰ੍ਹਾਂ ਦੇ ਮਤਲਬ ਕਿ ਮਤਲਬ
ਤੁਸੀਂ ਕਿਤਾਬਾਂ, ਜਦੋਂ ਤੁਸੀਂ ਅਖਬਾਰਾਂ ਤੋਂ ਬਾਅਦ ਫਿਰ ਤੁਸੀਂ ਕਿਤਾਬ ਵੀ ਲਿਖੀ ਹੈ ਕੋਈ?
ਜੀ।
ਕਿਹੜੀ ਕਿਤਾਬ ਹੈ ਅਤੇ ਕਦੋਂ ਲਿਖੀ ਹੈ?
ਕਿਤਾਬ ਜੀ ਮੇਰੀ 19 ਅਗਸਤ 2018 ਨੂੰ ਰਿਲੀਜ਼ ਹੋਈ ਸੀ ਜੀ, ਬੇਬਾਕੀਆਂ, ਅਤੇ ਪ੍ਰੀਤ ਪਬਲੀਕੇਸ਼ਨ ਨਾਭਾ ਵੱਲੋਂ ਛਾਪੀ ਗਈ ਸੀ।
ਜੀ। ਜੀ ਜੀ।
ਅਤੇ ਰੋਪੜ 'ਚ ਮੈਨੂੰ ਰਹਿੰਦੇ ਨੂੰ ਤਾਂ 2008 ਤੋਂ ਲਾ ਲਓ ਤੁਸੀਂ 11ਵਾਂ ਸਾਲ ਲੱਗ ਗਿਆ, ਪਰ ਮੈਂ ਜੁੜਿਆ ਨਹੀਂ ਸੀ ਕਦੇ ਲਿਖਾਰੀ ਸਭਾ ਜਾਂ ਕਿਸੇ ਸਾਹਿਤਕ ਸਭਾ ਨਾਲ।
ਜੀ ਜੀ।
ਪਹਿਲਾਂ ਮੇਰੀ ਲੈਬੋਰਟਰੀ ਹੁੰਦੀ ਸੀ, ਉਹ ਬਿਜ਼ਨਸ ਸੀ ਇੱਕ ਤਰ੍ਹਾਂ ਦਾ, ਜਿਵੇਂ ਦੁਕਾਨਦਾਰੀ, ਕੋਈ ਦੀਵਾਲੀ ਨਹੀਂ, ਕੋਈ ਦੁਸਹਿਰਾ ਨਹੀਂ।
ਹੂੰ ਹੂੰ।
ਇਹ ਮੈਂ ਹੁਣੇ ਫਰਵਰੀ 2017 ਤੋਂ ਫੇਰ ਦੁਬਾਰੇ ਜੋਬ 'ਚ ਆਇਆ।
ਜੀ ਜੀ।
ਪਹਿਲਾਂ ਜੋਬ ਤੋਂ ਲੈਬੋਰਟਰੀ ਅਤੇ ਉਹ ਕਰਕੇ ਫੇਰ ਦੁਬਾਰੇ ਜੋਬ 'ਚ ਆਇਆ।
ਜੀ।
ਅਤੇ ਹੁਣ ਫਿਰ ਮੈਂ ਸ਼ੁਰੂ ਕੀਤਾ ਇੱਥੇ ਜ਼ਿਲ੍ਹਾ ਲਿਖਾਰੀ ਸਭਾ ਦੀ ਮੀਟਿੰਗਾਂ 'ਚ ਜਾਣਾ, ਅਤੇ ਬੀਬੀ ਕਿਰਪਾਲ ਕੌਰ ਟਰੱਸਟ ਸਾਡੇ ਮੀਟਿੰਗ ਹੁੰਦੀਆਂ ਦੋ ਇੱਥੇ, ਫਿਰ ਕੁਰਾਲੀ, ਮੋਰਿੰਡੇ, ਚਮਕੌਰ।
ਜੀ ਜੀ।
ਉੱਥੇ ਫਿਰ ਪਤਾ ਸੀ, ਮਤਲਬ ਕਿਤਾਬ ਬਾਰੇ ਇੰਨਾ ਨਹੀਂ ਸੀ ਪਤਾ ਵੀ ਕਿਵੇਂ ਛਪਾਈ ਦੀ ਹੈ, ਕਿੰਨਾ ਖਰਚਾ ਹੁੰਦਾ ਨਾ, ਨਾਲੇ ਛਾਂਟੀ ਵਗੈਰਾ ਕਰਨੀ।
ਹੂੰ।
ਇੱਕ ਫਿਰ ਲਿਖਾਰੀ ਸਭਾ ਦੀਆਂ ਮੀਟਿੰਗਾਂ 'ਚ ਜਾ ਕੇ, ਸਾਹਿਤ ਸਭਾ ਦੇ ਵਿੱਚ ਜਾ ਕੇ ਜਿਹੜਾ ਤੁਹਾਨੂੰ ਦੱਸ ਦਿੰਦਾ ਸਰੋਤੇ ਦਾ ਨਾ ਹਾਵ ਭਾਵ ਹੀ ਦੱਸ ਦਿੰਦਾ, ਕਿਉਂਕਿ ਲਿਖਾਰੀ ਹੀ ਹੁੰਦੇ ਨੇ ਉੱਥੇ ਜ਼ਿਆਦਾ ਸੁਣਨ ਵਾਲੇ।
ਜੀ ਜੀ ਜੀ।
ਅਤੇ ਜਦੋਂ ਤੁਹਾਡੀ ਪੇਸ਼ਕਾਰੀ ਹੁੰਦੀ ਹੈ ਨਾ, ਉਹ ਉਹਨਾਂ ਦੀ ਜਿਹੜੀ ਉਹ ਹੈ ਬੋਡੀ ਲੈਂਗੁਏਜ ਹੈ, ਜਾਂ ਉਹਨਾਂ ਦਾ ਜਿਹੜਾ ਇੱਕ ਨਾ ਚਾਹੁੰਦੇ ਹੋਏ ਵੀ ਜਿਹੜਾ ਹੁੰਦਾ ਨਾ ਇੱਕ ਰਿਸਪੋਂਸ ਕਹਿ ਦਿੰਦੇ ਆਪਾਂ, ਉਹ ਤੋਂ ਹੀ ਪਤਾ ਲੱਗ ਜਾਂਦਾ ਵੀ ਯਾਰ ਇਹ ਜਿਹੜੀ ਰਚਨਾ ਮੈਂ ਅੱਜ ਸੁਣਾਈ ਹੈ ਵੀ ਕਿੰਨੀ ਕੁ ਕਾਬਲ ਹੈ, ਤੁਸੀਂ ਆਪ ਹੀ ਜੱਜ ਕਰ ਲੈਂਦੇ ਹੋ।
ਜੀ ਜੀ ਜੀ।
ਅਤੇ ਉਸ ਤੋਂ ਬਾਅਦ ਮੈਨੂੰ ਲੱਗਣ ਲੱਗਿਆ ਸੀ ਵੀ ਕਿਤਾਬ ਵਾਲੇ ਪਾਸੇ ਆਉਣਾ ਚਾਹੀਦਾ। ਬਾਕੀ ਸਾਹਿਤ ਸਭਾ ਵਾਲੇ ਵੀ ਵਿੱਚੋਂ ਜਿਹੜੇ ਸਾਡੇ ਸੀਨੀਅਰ ਮੈਂਬਰ ਨੇ, ਜੀਤ ਸਿੰਘ ਜੀ ਨੇ ਮੋਰਿੰਡਾ ਤੋਂ, ਅਤੇ ਇੱਕ ਜਲੌਰ ਸਿੰਘ ਜੀ ਖੀਵਾ ਸਾਹਿਬ ਨੇ, ਅਤੇ ਮੇਰੇ ਇੱਥੇ ਮਿੱਤਰ ਜਿਹੜੇ ਹੈ ਨੇ ਕੁਛ ਸਾਹਿਤ ਸਭਾ ਤੋਂ, ਉਹਨਾਂ ਨੇ ਮਤਲਬ ਕਾਫੀ ਮੈਨੂੰ ਕਿਹਾ ਵੀ ਯਾਰ ਤੂੰ ਕਿਤਾਬ ਬਾਰੇ ਵੀ ਆ ਇੱਧਰਲੇ ਪਾਸੇ ਨੂੰ।
ਹੂੰ। ਜੀ। ਹੂੰ।
ਅਤੇ
ਕਿਆ ਨਾਮ ਹੈ ਕਿਤਾਬ ਦਾ ਅਤੇ ਉਹਦੇ 'ਚ ਕਿਆ ਕਿ ਤੁਸੀਂ
ਬੇਬਾਕੀਆਂ ਨੇ ਜੀ, ਕਵਿਤਾਵਾਂ ਦੀ ਕਿਤਾਬ ਹੈ।
ਹਾਂ, ਕੀ ਮਤਲਬ ਉਹਦਾ?
ਅਤੇ 65 ਬੇਬਾਕੀਆਂ ਸਰ, ਕੋਈ ਵੀ ਗੱਲ ਬਿਨਾਂ ਕਿਸੇ ਡਰ ਤੋਂ, ਖੌਫ ਤੋਂ, ਭੈ ਤੋਂ ਕਹਿ ਦੇਣੀ, ਬੇਬਾਕ ਹੋ ਕੇ ਬੋਲ ਦੇਣਾ, ਅਤੇ ਉਹਦਾ ਤਰਕਸ਼ੀਲਤਾ ਅਤੇ ਸਮਾਜਵਾਦ 'ਤੇ ਆਧਾਰਿਤ ਹੈ ਸਾਰੀ।
ਕਿ ਕਦੋਂ ਰਿਲੀਜ਼ ਹੋਈ ਪਹਿਲਾਂ ਇਹ?
19 ਅਗਸਤ 2018 ਜੀ, ਹੁਣੇ ਲੰਘੇ ਸਾਲ ਪਹਿਲੀ ਐਡੀਸ਼ਨ ਆਈ ਸੀ ਉਹਦੀ, ਅਤੇ ਦੂਜੀ ਐਡੀਸ਼ਨ ਫਿਰ 14 ਅਕਤੂਬਰ 2018 ਨੂੰ ਹੀ ਦੂਜੀ ਐਡੀਸ਼ਨ।
ਜੀ ਜੀ। ਦੂਜੀ ਤੁਸੀਂ ਸਾਨੂੰ ਇਹ ਪਤਾ ਲੱਗਿਆ ਤੁਸੀਂ ਵੀ ਜਿਹੜੀ ਕਿਤਾਬ ਹੈ ਜਿਹੜੀ ਦੂਜੀ ਵਾਰੀ ਛਾਪੀ ਹੈ, ਅਤੇ ਦੂਜੀ ਇੱਕ ਗੱਲ ਹੋਰ ਸਾਹਮਣੇ ਵੱਡੀ ਆਈ ਹੈ ਕਿ ਕਿਸੇ ਨੂੰ ਤੁਸੀਂ ਕਿਤਾਬ ਫਰੀ 'ਚ ਵੇਚੀ।
ਨਹੀਂ ਜੀ ਨਹੀਂ, ਮੈਂ ਕਿਤਾਬ ਮੇਰੇ ਕੋਲ ਮੈਟਰ ਤਾਂ ਕਾਫੀ ਟਾਈਮ ਦਾ ਸੀ ਅਤੇ ਮੈਨੂੰ ਚੁੱਭਦੀ ਸੀ ਗੱਲ ਇਹ ਕਾਫੀ, ਪਤਾ ਨਹੀਂ ਮੈਨੂੰ ਛੋਟਾ ਮੂੰਹ ਬੜੀ ਬਾਤ ਵੀ ਕਹਿ ਸਕਦੇ ਨੇ ਇਹਨੂੰ ਕਾਫੀ।
ਜੀ। ਜੀ।
ਪਰ ਮੈਨੂੰ ਸੁਭੀ ਗੱਲ ਇਹ ਵੀ ਇੰਨੀ ਯਾਰ ਤੁਸੀਂ ਮੇਰੇ ਵਿੱਚ ਕਵਿਤਾਵਾਂ ਵੀ ਨੇ ਦੋ ਇਹਦੇ 'ਚ ਇਸੇ ਵਿਸ਼ੇ ਨੂੰ ਲੈ ਕੇ।
ਜੀ। ਹੂੰ
ਬਈ ਕਾਫੀ ਮੈਂ ਦੇਖੇ ਕਿਤਾਬਾਂ ਜਿਹੜੀਆਂ ਕਿ ਘਰਾਂ 'ਚ ਪਈਆਂ, ਮੈਂ ਪੁੱਛਿਆ ਇੱਕ ਦੋ ਨੂੰ ਤਾਂ ਵੀ ਇਹ ਕਿਤਾਬ ਤੁਸੀਂ ਪੜ੍ਹੀ ਹੈ? ਕਹਿੰਦੇ ਨਾ ਯਾਰ, ਐਂ ਕਰਕੇ ਇੱਥੋਂ ਮਿਲ ਗਈ ਸੀ, ਕਿਤੇ ਗਏ ਸੀ, ਰਿਲੀਜ਼ ਸੀ, ਉਹ ਦੇ ਦਿੱਤੀ, ਉਹ ਦੇ ਗਿਆ ਸੀ ਕੋਈ।
ਹੂੰ ਕੋਈ ਦੇ ਗਿਆ ਸੀ ਕੋਈ?
ਉਹ ਮੈਂ ਜਿਵੇਂ ਯਾਰ ਮੋਮੈਂਟੋ ਰੱਖਤਾ ਜਾ ਕੇ, ਉਧਰਲੇ ਪਾਸੇ ਕਿਤਾਬ ਰੱਖਤੀ ਜਾ ਕੇ। ਅਤੇ ਫਿਰ ਮੈਂ ਸੀ ਯਾਰ ਚਾਹੇ 10 ਕੁ ਰੁਪਏ ਮੁੱਲ ਰੱਖੀਏ ਇਹਦਾ ਅਤੇ ਆਪਾਂ ਵੇਚਾਂਗੇ ਕਿਤਾਬ।
ਜੀ ਜੀ
ਫਿਰ ਉਹ ਸਬੱਬ ਇਹੋ ਜਿਹਾ ਬਣਿਆ ਵੀ 300 ਕਿਤਾਬ ਛਪਾਈ ਸੀ ਪਹਿਲੀ ਐਡੀਸ਼ਨ। ਉਹ ਸ਼ੌਂਕ ਹੁੰਦਾ ਨਵੀਂ ਪਹਿਲੀ ਕਿਤਾਬ, ਫਿਰ ਉਹਦੀ ਜਿਲਦ ਬਣਵਾ ਲਈ, ਉੱਪਰ ਜੈਕਟ ਪਵਾ ਲਈ, ਅਤੇ ਉਹ 150 ਤੋਂ ਘੱਟ ਵਾਰਾ ਨਹੀਂ ਸੀ ਖਾਂਦੀ ਇੱਕ ਤਰ੍ਹਾਂ ਦੀ ਨਾ।
ਹੂੰ ਹੂੰ ਜੀ ਜੀ
160 ਰੁਪਏ MRP ਸੀ ਉਹਦਾ। ਫਿਰ ਛਪਾਈਆਂ 300 ਸੀ, ਗਿਣਤੀ ਵੀ ਘੱਟ ਅਤੇ ਕੁਆਲਿਟੀ ਵੱਧ ਹੋ ਗਈ, ਮਹਿੰਗੀ ਪੈ ਗਈ ਸੀ ਉਹ।
ਜੀ। ਹੂੰ ਹੂੰ।
ਫਿਰ ਉਹ 300 ਵਿਕ ਗਈਆਂ।
ਅੱਛਾ ਜੀ, ਅੱਛਾ।
ਅਤੇ ਆਹੀ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਸਪੋਕਸਮੈਨ ਦੇ ਪਾਠਕ ਜੁੜੇ ਹੋਏ ਸੀ ਬਹੁਤ, ਫਿਰ ਫੇਸਬੁੱਕ 'ਤੇ ਅਤੇ ਆਪਣੇ ਇੰਸਟਾਗ੍ਰਾਮ 'ਤੇ ਹੁਣ ਆਇਆ ਚਲੋ ਮੈਂ, ਅਤੇ WhatsApp ਗਰੁੱਪਾਂ 'ਚ ਮੈਨੂੰ ਬਹੁਤ ਪਾਇਆ ਹੋਇਆ ਤੁਹਾਡੇ ਵਰਗੇ ਜਿਹੜੇ ਸੱਜਣ ਨੇ ਨਾ, ਉਹ ਜਿਵੇਂ ਕਵਿਤਾ ਪੜ੍ਹਦੇ ਨੇ ਤਾਂ ਨੰਬਰ ਮੈਂ ਥੱਲੇ ਦਿੰਦਾ ਹੀ ਹੈ, ਇਸੇ ਕਰਕੇ ਦੁਕਾਨਦਾਰ ਵੀ ਹੈ ਵਿੱਚ ਨੂੰ ਥੋੜ੍ਹਾ ਥੋੜ੍ਹਾ।
ਜੀ। ਹਾਂ ਹਾਂ। ਜੀ ਜੀ। ਹਾਂ ਹਾਂ। ਦੂਜੀ ਗੱਲ ਇੱਕ ਹੋਰ ਹੈ ਵੀ ਚਲੋ ਕਿਤਾਬ ਤਾਂ ਤੁਸੀਂ ਹੌਲੀ ਹੌਲੀ ਕਰੀ ਹੈ, ਪਰ ਫਿਰ ਇੱਕਦਮ ਆਹ ਜਿਹੜੀ ਸਿੰਗਿੰਗ ਦਾ ਸ਼ੌਂਕ ਜਾਂ ਸਿੰਗਿੰਗ ਬਾਰੇ ਕਿਤੇ ਕਿਸ ਤਰ੍ਹਾਂ ਲੱਗਿਆ ਵੀ ਕਿਸ ਤਰ੍ਹਾਂ ਕਰਦੀ ਵੀ?
ਹਾਂਜੀ, ਇਹ ਵੀ ਸ਼ੌਂਕ ਸੀ ਜੀ।
ਹੂੰ
ਮਤਲਬ ਸਕੂਲ ਦੇ ਵਿੱਚ ਤਾਂ ਮੈਂ ਹਿੱਸਾ ਲੈਂਦਾ ਸੀ, ਮਤਲਬ ਸਪੈਸ਼ਲੀ ਮੈਂ ਜਿਵੇਂ ਇੱਕ ਉਸਤਾਦ ਬਣਾਈਦਾ ਪੱਗ ਇੰਨਾ ਬਣਾ ਕੇ ਜਾਂ ਪੱਗ ਦੇ ਕੇ ਰਸਮ ਕਰਕੇ ਨਾ, ਜਾਂ ਰੋਜ਼ ਬੰਦਾ ਜਾਂਦਾ ਸਿੱਖਣ, ਉਸ ਤਰ੍ਹਾਂ ਸਮਾਂ ਹੀ ਨਹੀਂ ਮਿਲਿਆ ਕਦੇ।
ਹੂੰ।
ਸ਼ੌਂਕ ਤਾਂ ਸੀ ਇੱਕ ਅੰਦਰੋਂ, ਤਾਂ ਹੀ ਕੀੜਾ ਤਾਂ ਜਦੋਂ ਹੁੰਦਾ, ਹਾਂ, ਕਦੇ ਟਾਈਮ ਹੀ ਨਹੀਂ ਇੰਨਾ ਮਿਲਿਆ ਵੀ ਜਾ ਕੇ ਕਰਨ ਦਾ।
ਜੀ ਜੀ, ਹਾਂ, ਕੀੜਾ ਸੀਗਾ।
ਅਤੇ ਹੁਣ ਨੇ ਸਾਡੇ ਇੱਥੇ ਸੱਤ।
ਅਤੇ ਜਿਹੜਾ ਤੁਸੀਂ ਗਾਣਾ ਜਿਹੜੇ ਗਾਏ ਆ ਉਹ ਖੁਦ ਲਿਖੇ ਗਾਣੇ?
ਹਾਂਜੀ ਹਾਂ, ਸਾਰੇ ਆਪ ਹੀ ਲਿਖੇ।
ਅੱਛਾ, ਆਪਣੇ ਲਿਖੇ ਹੋਏ ਸਾਰੇ।
ਅਤੇ ਉਹ ਪ੍ਰਵਾਨ ਹੋਣ ਦਾ ਕਾਰਨ ਵੀ ਇੱਕ ਇਹੀ ਹੈ ਵੀ ਬੰਦਾ ਬਿਨਾਂ ਸਿੱਖਿਆ ਵਾਲਾ ਸਿੰਗਰ ਅਤੇ ਆਪਣੇ ਗਾਣੇ ਗਾਉਣ ਦਾ ਥੋੜ੍ਹਾ ਅੰਦਰੋਂ ਫੁੱਟਿਆ ਹੁੰਦਾ, ਅਤੇ ਉਹਦੇ ਕਰਕੇ ਹੀ ਲਾ ਲਓ ਵੀ ਪ੍ਰਵਾਨ ਵੀ ਵਧੀਆ ਹੋ ਗਏ।
ਜੀ।
ਅਤੇ ਇੱਕ ਨੀਤ ਨਾਲ ਵੀ ਥੋੜ੍ਹਾ ਜਿਹਾ ਕੀਤਾ ਸੀ ਪਹਿਲਾ ਗਾਣਾ।
ਅੱਛਾ, ਸਰੋਤੋ ਵੀ ਜਿਹੜੇ ਬੜੀ ਖੁਸ਼ੀ ਦੀ ਇਹ ਗੱਲ ਹੈ ਵੀ ਇਹਨਾਂ ਦੇ ਜਿਹੜੇ ਸਿੰਗਿੰਗ ਗਾਣੇ ਆ ਹੁਣ ਤੱਕ ਅਤੇ ਲੱਖਾਂ ਦੇ ਤੋਂ ਵੱਧ ਦਾ ਕਈ ਲੱਖ ਵਿਊ ਜਿਹੜੇ ਹੁਣ ਤੱਕ ਆ ਚੁੱਕੇ ਆ।
ਬਿਲਕੁਲ
ਇਹ ਤੁਸੀਂ ਆਪ ਖੁਦ ਦੱਸ ਸਕਦੇ ਆ।
ਹਾਂਜੀ। ਮਤਲਬ ਪਹਿਲੇ ਦੋ ਗੀਤ ਤਾਂ ਮੇਰੇ ਜੀ ਜਾਗ ਪੰਜਾਬ ਸਿਆਂ ਮੇਰੀ ਜਨਮ ਭੂਮੀ ਨੂੰ ਸਮਰਪਿਤ ਕੀਤਾ ਸੀ ਮੈਂ, ਘੜਾਮਾ ਪਿੰਡ ਨੂੰ। ਘੜਾਮਾ ਨੂੰ ਸੈਂਟਰ ਬਣਾ ਕੇ ਸਾਡੇ 32 33 ਪਿੰਡ ਨੇ ਅਤੇ ਦੋ ਤਿੰਨ ਸ਼ਹਿਰ ਜਿਹੜੇ ਨੇ ਉਹਨਾਂ ਨੂੰ ਪੂਰਾ ਕਾਊਂਟ ਕਰਕੇ ਚੰਗੀ ਤਰ੍ਹਾਂ ਮਤਲਬ ਕਿ ਉਹਦੇ 'ਤੇ ਬਣਾਇਆ ਸੀਗਾ।
ਜੀ
ਫਿਰ ਰੋਪੜ ਨੇ ਬੜਾ ਕੁਛ ਦਿੱਤਾ ਸਾਨੂੰ ਜੀ, ਇਹ ਕਰਮ ਭੂਮੀ ਰੋਪੜ ਹੈ।
ਜੀ ਜੀ ਜੀ
ਫਿਰ ਰੋਪੜ ਦੀ ਗੇੜੀ ਉਹ ਤੁਸੀਂ ਸੁਣਿਆ ਸੀਗਾ ਨਾ, ਅਤੇ ਉਹ ਫਿਰ ਰੋਪੜ ਦੇ ਸਾਰੇ ਸਰਾਊਂਡਿੰਗ ਦਾ ਸੀਗਾ।
ਜੀ ਸੁਣਿਆ। ਅੱਛਾ, ਜਿਹੜਾ ਤੁਸੀਂ ਪਹਿਲਾ ਗਾਣਾ ਜਿਹੜਾ ਤੁਸੀਂ ਕੱਢਿਆ, ਪਹਿਲੇ ਗਾਣੇ ਤੁਸੀਂ ਹਿੱਟ ਹੋ ਗਏ, ਤਾਂ ਉਹਦੇ ਨਾਲ ਤੁਹਾਨੂੰ ਇੱਕ ਫੋਰਸ ਮਿਲ ਗਈ, ਹੌਸਲਾ ਮਿਲ ਗਿਆ ਤੁਹਾਨੂੰ, ਅਤੇ ਉਹਦੇ ਦੋ ਸ਼ਬਦ ਜਰਾ ਸਾਨੂੰ ਬੋਲ ਕੇ ਜਰਾ ਦੱਸੋ ਜਰਾ।
ਹਾਂਜੀ, ਪਹਿਲਾਂ ਆਪਣੇ ਇਲਾਕੇ 'ਚ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਉਦੋਂ ਸ਼ੁਰੂ ਹੀ ਆਪਾਂ ਕਰਦੇ ਹਾਂ ਜੀ। ਉਹ ਵੀ ਖੈੜ ਤੋਂ ਗਾਂਹ ਨੂੰ ਭਾਗੋ ਮਾਜਰਾ ਪਹਿਲਾਂ ਲਾਂਡਰਾਂ ਆਵੇ, ਨੀ ਟੱਪ ਸਨੇਟਾ ਦੜੀ ਤੰਗੋਰੀ, ਉਹ ਟੱਪ ਸਨੇਟਾ ਦੜੀ ਤੰਗੋਰੀ ਬੱਸ ਬਨੂੜ ਪਚਾਵੇ, ਖਲੌਰ ਟੱਪ ਕੇ ਖੇੜੀ ਅੱਡਾ, ਖਲੌਰ ਟੱਪ ਕੇ ਖੇੜੀ ਅੱਡਾ ਆਟੋ ਹੀ ਸਿਰ ਲਾਵੇ, ਫਿਰ ਛਿਪਦੇ ਪਾਸੇ ਦੋ ਕੁ ਮੀਲ ਤੇ, ਛਿਪਦੇ ਪਾਸੇ ਦੋ ਕੁ ਮੀਲ ਤੇ ਨਜ਼ਰ ਘੜਾਮਾ ਆਵੇ, ਤੁਰ ਪਈ ਪੈਦਲ ਨੀ ਸਾਧਨ ਨਾ ਕੋਈ ਜਾਵੇ, ਤੁਰ ਪਈ ਪੈਦਲ ਨੀ ਸਾਧਨ ਨਾ ਕੋਈ ਜਾਵੇ, ਤੁਰ ਪਈ ਪੈਦਲ ਨੀ।
ਵਾਹ ਜੀ ਵਾਹ, ਵੈਰੀ ਗੁੱਡ, ਬਹੁਤ
ਇਹ ਮਤਲਬ ਇੱਧਰੋਂ ਖਰੜ ਤੋਂ ਸ਼ੁਰੂ ਕਰਕੇ ਸ਼ੰਭੂ ਬਾਰਡਰ ਤੱਕ, ਸ਼ੰਭੂ ਬਾਰਡਰ ਤੋਂ ਰਾਜਪੁਰਾ
ਪਹਿਲਾਂ ਤਾਂ ਵੱਡੀ ਗੱਲ ਇਹ ਹੈ ਵੀ ਤੁਸੀਂ ਆਪਣੇ ਪਿੰਡ ਦੇ ਗੀਤ ਬਣਾਤਾ।
ਪਿੰਡ ਦਾ। ਬਿਲਕੁਲ ਜੀ ਬਿਲਕੁਲ, ਆਪਣੇ ਇਲਾਕੇ।
ਤੁਸੀਂ ਜਿੱਦਾਂ ਜਿੱਦਾਂ ਤੁਸੀਂ ਜਾਂਦੇ ਸੀਗੇ ਰੋਪੜ ਤੋਂ, ਇਹ ਰੋਪੜ ਤੋਂ ਜਾਂਦੇ ਦਾ ਬਣਾਇਆ ਹੈ?
ਹਾਂਜੀ, ਖਰੜ ਤੋਂ ਨਹੀਂ, ਖਰੜ ਤੋਂ ਕੀਤਾ ਸੀ ਸ਼ੁਰੂ ਕਿਉਂਕਿ
ਨਹੀਂ, ਆ ਵੀ ਰੋਪੜ ਖਰੜ ਤੋਂ ਸ਼ੁਰੂ ਹੁੰਦਾ, ਆਪਣੇ ਪਿੰਡ ਵਜਾਤੇ।
ਹਾਂਜੀ ਹਾਂ, ਆਪਣੇ ਖਰੜ ਤੋਂ ਜਿਵੇਂ ਅੱਗੇ ਭਾਗੋ ਮਾਜਰਾ ਆ ਜਾਂਦਾ, ਫਿਰ ਡੈਡੀ ਸਨੇਟਾ ਸਨੇਟੇ ਪਿੰਡਾਂ ਦੇ ਨੇ ਸਾਰੇ ਮੋੜ ਤੱਕ, ਅੱਗੇ ਮੋੜ ਸਾਡੇ ਪਿੰਡ ਨੂੰ ਹੈ।
ਜੀ। ਪਹਿਲਾਂ ਵੀ ਕੋਈ ਉਹ ਹੁੰਦਾ ਸੀਗਾ, ਸਾਧਨ ਨਹੀਂ ਹੁੰਦੇ ਸੀਗੇ ਫਿਰ ਵੀ।
ਨਹੀਂ, ਹੁਣ ਵੀ ਹਾਲਤ ਹੈ ਜੀ, ਤੁਰ ਪਈ ਪੈਦਲ ਨਹੀਂ, ਸਾਧਨ ਨਾ ਕੋਈ ਜਾਵੇ, ਸਟਾਇਰ ਹੈ ਵੀ ਇੱਕ।
ਅੱਛਾ। ਜੀ ਜੀ ਜੀ।
ਇਹ ਲਿਖਣ ਦਾ ਮੇਰਾ ਕੁਛ ਮੈਂ ਹੋਰ ਵੀ ਇੱਥੇ ਲਿਖ ਦਿੰਦਾ ਵੈਸੇ, ਪਰ ਇਹ ਲਿਖਣ ਦਾ ਮੇਰਾ ਕਾਰਨ ਵੀ ਉਹ ਜਿਹੜਾ ਹੈ ਨਾ ਵੀ ਖਲੌਰ ਟੱਪ ਕੇ ਖੇੜੀ ਅੱਡਾ, ਖੇੜੀ ਤੋਂ ਸਾਡਾ 2 ਮੀਲ ਤੇ ਪਿੰਡ ਪੈਂਦਾ, ਸਾਧਨ ਹੈ ਨਹੀਂ ਹੁਣ ਤੱਕ, 72 ਸਾਲ ਹੋ ਗਏ ਆਜ਼ਾਦ ਹੋਏ ਨੇ ਮੁਲਕ ਨੂੰ, ਮਤਲਬ ਇਹ ਸਟਾਇਰ ਸੀ ਇੱਕ।
ਜੀ। ਅੱਛਾ। ਜੀ ਜੀ ਜੀ। ਅੱਛਾ ਜੀ।
ਹਾਂ
ਇਹਦਾ ਮਤਲਬ ਸਰਕਾਰ ਦੀ ਕਮੀ ਵੀ ਕਾਫੀ।
ਬਿਲਕੁਲ ਬਿਲਕੁਲ, ਮੁੱਦੇ ਵਿੱਚ ਹੈ ਨਹੀਂ ਹੋਰ ਵੀ, ਪਰ ਵੀ ਜਾਂ ਫਿਰ ਇਹਦਾ ਐਂਡ ਹੈ ਜਿਹੜਾ ਇਸ ਉਹ ਅਖੀਰਲੀ ਬੋਲੀ, ਚਲੋ ਜੇ ਕਹੂੰ ਤਾਂ ਪੂਰੀ ਉਹ ਸੁਣਾ ਉਹ ਵੀ ਸੀਗਾ।
ਜੀ ਜੀ। ਹੂੰ। ਹਾਂ, ਬੋਲੋ, ਅਖੀਰਲੀ ਬੋਲੋ, ਹਾਂ ਅਖੀਰਲੀ ਬੋਲੋ।
ਉਹ ਕੋਲ ਘੜਾਮੇ ਨੰਦਗੜ੍ਹ ਪੈਂਦਾ ਲੂੰਡ ਬਾਸਮਾ ਅੱਗੇ ਨੀ, ਵਿੱਚ ਦੀ ਰੋਡ ਤੇ ਪਲਾ ਰਾਜਗੜ੍ਹ, ਵਿੱਚ ਦੀ ਰੋਡ ਤੇ ਪਲਾ ਰਾਜਗੜ੍ਹ 24 ਘੰਟੇ ਵੱਗੇ ਨੀ, ਸ਼ੇਰ ਸ਼ਾਹ ਸੂਰੀ ਮਾਰਗ ਤੇ ਫਿਰ, ਸ਼ੇਰ ਸ਼ਾਹ ਸੂਰੀ ਮਾਰਗ ਤੇ ਫਿਰ ਹੱਦ ਹਰਿਆਣਾ ਲੱਗੇ ਨੀ, ਦਾਰੂ ਤੇ ਪੈਟਰੋਲ ਹੈ ਸਸਤਾ, ਦਾਰੂ ਤੇ ਪੈਟਰੋਲ ਹੈ ਸਸਤਾ, ਨਾਲੇ ਤੋਲੀਏ ਝੱਗੇ, ਜਾਗ ਪੰਜਾਬ ਸਿਆਂ ਕਾਤੋਂ ਗੌਰਮਿੰਟ ਠੱਗੇ, ਜਾਗ ਪੰਜਾਬ ਸਿਆਂ ਕਾਤੋਂ ਗੌਰਮਿੰਟ ਠੱਗੇ, ਜਾਗ ਪੰਜਾਬ ਸਿਆਂ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਜੀ।
ਤੇ ਇਹਦੇ 'ਚ ਚਾਹੇ ਸ਼ਰਾਬ ਨੂੰ ਕਈਆਂ ਨੇ ਮੈਨੂੰ ਇਤਰਾਜ਼ ਵੀ ਕੀਤਾ ਸੀ, ਪਰ ਮੇਰੀ ਜਿਹੜੀ ਨੀਤ ਸੀ, ਮੇਰਾ ਜਿਹੜਾ ਮੋਟਿਵ ਸੀ, ਉਹ ਦੇਖੋ ਸਾਡੇ ਪਿੰਡ ਤੋਂ 16 ਕਿਲੋਮੀਟਰ ਅੰਬਾਲਾ, 8 ਕਿਲੋਮੀਟਰ ਤੇ ਬਾਰਡਰ ਹੈ।
ਨਹੀਂ, ਦੂਜੀ ਗੱਲ ਇੱਕ ਆਪਾਂ ਇਹ ਕਹਿ ਸਕਦੇ, ਤੁਸੀਂ ਵਧੀਆ ਜੋ ਲਿਖਦੇ ਹੋ, ਨਿਧੜਕ ਹੋ ਕੇ ਲਿਖਦੇ ਹੋ।
ਹਾਂਜੀ ਹਾਂਜੀ,
ਤੁਸੀਂ ਕਿਸੇ ਰਾਜਨੀਤੀ ਨੇਤਾ ਤੋਂ, ਕਿਸੇ ਸਰਕਾਰ ਤੋਂ ਡਰ ਕੇ ਨਹੀਂ ਲਿਖਦੇ ਹੋ। ਤੇ ਜੀ ਜੀ, ਲੋੜ ਨਹੀਂ ਡਰਨੀ।
ਨਹੀਂ ਡਰਨ ਦੀ ਲੋੜ ਵੀ ਕੀ ਹੈ ਜੀ, ਅਸੀਂ ਟੈਕਸ ਦਿੰਦੇ ਹਾਂ।
ਹਾਂ ਹਾਂ।
ਰਾਤ ਨੂੰ ਮੈਂ ਰਾਤ ਸੋਇਆ ਜੀ, ਸਾਰੀ ਰਾਤ ਪੱਖਾ ਚਲਾਇਆ, ਉਹਦਾ ਬਿੱਲ ਭਰੂੰਗਾ, ਟੈਕਸ ਭਰੂੰਗਾ।
ਜੀ
ਈਵਨ ਮੈਂ ਸਵੇਰੇ ਉੱਠ ਕੇ ਨਹਾਇਆ, ਮੈਂ ਜਿਹੜੀ ਸਾਬਣ ਵਰਤੀ ਹੈ, ਜਾਂ ਮੈਂ ਟੋਇਲਟ ਵੀ ਗਿਆ, ਉੱਥੇ ਜਿਹੜਾ ਪਾਣੀ ਵਰਤਿਆ ਉਹਦਾ ਬਿੱਲ ਵੀ ਭਰੂੰਗਾ।
ਜੀ
ਸਾਰਾ ਦਿਨ ਖਾਣਾ ਪੀਣਾ, ਸਕੂਟਰ ਦਾ ਤੇਲ ਫੂਕਣਾ, ਤੁਹਾਡੇ ਕੋਲ ਆਇਆ ਜੀ ਹੁਣ ਚੱਲ ਕੇ 10 ਰੁਪਏ ਤੇਲ ਫੂਕਿਆ, ਉਹਦੇ ਵਿੱਚੋਂ ਕਿੰਨੇ ਪਰਸੈਂਟ ਸੈਸ ਜਾਊਗਾ, ਕਿੰਨਾ ਟੈਕਸ ਜਾਊਗਾ।
ਜੀ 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 ਜੀ
ਮੇਰਾ ਪੈਸਾ ਤੁਸੀਂ ਮਤਲਬ ਕਿ ਉਹ ਮੈਂ ਸਵਾਲ ਨਾ ਪੁੱਛਾਂ ਯਾਰ, ਮੈਂ ਤਾਂ ਬੇਵਕੂਫ ਹਾਂ ਫਿਰ, ਮੈਂ ਡਰਪੋਕ ਤਾਂ ਦੂਜੇ ਨੰਬਰ 'ਤੇ ਆ ਜਾਂਦਾ।
ਜੀ ਜੀ। ਅੱਛਾ, ਕਿੰਨੇ ਗਾਣੇ ਤੁਹਾਡੇ ਹੁਣ ਤੱਕ ਆ ਗਏ?
4 ਗਾਣੇ ਆ ਗਏ ਜੀ ਹੁਣ ਤੱਕ, 3 ਤਾਂ ਡਿਊਟ ਨੇ।
ਇਹ ਕਿੰਨੇ ਮਹੀਨੇ ਸਫ਼ਰ ਹੈ?
2019 ਬੜਾ ਵਧੀਆ ਰਿਹਾ ਜੀ।
ਅੱਛਾ।
6 ਜਨਵਰੀ 2019 ਨੂੰ ਆਇਆ ਸੀ ਜਾਗ ਪੰਜਾਬ ਸੇ, ਜਿਹਦੀ ਬੋਲੀਆਂ ਪਾਈਆਂ, ਅਤੇ ਫਿਰ 3 ਫਰਵਰੀ ਨੂੰ ਰੋਪੜ ਦੀ ਗੇੜੀ ਹੋ ਗਿਆ, ਅਤੇ ਹੁਣ ਇਹ ਮਾਰਚ ਦੇ ਵਿੱਚ ਆ ਕੇ
ਜੀ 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 ਜੀ। ਯਾਨੀ ਕਿ ਤੁਹਾਡੀ ਨਵੀਂ ਜਿਹੜੀ ਜ਼ਿੰਦਗੀ ਹੈ 2019 ਨੇ ਸ਼ੁਰੂ ਕਰੀ ਹੈ।
19 ਦੇ ਵਿੱਚ ਸਿੰਗਰ ਵਜੋਂ ਮਤਲਬ ਕਿ ਇੱਕ ਥੋੜ੍ਹਾ ਜਿਹਾ ਹੋ ਗਿਆ ਨਾਮ ਜਿਹਾ ਨਾ ਵੀ ਰੋਮੀ ਘੜਾਮੇ ਵਾਲੇ ਦਾ ਥੋੜ੍ਹਾ ਜਿਹਾ ਚੌਂਕੀਦਾਰ ਕਰਕੇ ਜ਼ਿਆਦਾ ਹੋ ਗਿਆ ਥੋੜ੍ਹਾ।
ਲੱਗੀ, ਹਾਂ। ਜੀ ਜੀ ਜੀ
ਅਤੇ ਹੁਣ ਤਿਆਰੀ ਹੈ, 2-3 ਹੋਰ ਵੀ ਰਿਕਾਰਡ ਪਏ ਨੇ।
ਜੀ
ਅਸਲ ਤਾਂ ਗੱਲ ਜੀ ਪ੍ਰੋਡਿਊਸਰ ਦੀ ਹੁੰਦੀ ਹੈ। ਮੈਂ ਪਹਿਲਾਂ ਵੀ ਜਿਵੇਂ ਕਿਤਾਬ ਦੀ ਤੁਸੀਂ ਗੱਲ ਕੀਤੀ ਹੈ ਵੀ ਫਰੀ ਨਹੀਂ ਕਿਸੇ ਨੂੰ ਦਿੱਤੀ, ਉਹ ਇੱਕ ਅਲੱਗ ਸੀਗਾ। ਅਤੇ ਬਾਕੀ ਆ ਗੀਤਾਂ ਨੂੰ ਵੀ ਮੇਰੇ 4 ਹੁਣ ਤੱਕ ਆਏ ਨੇ, 4 ਹੀ ਪ੍ਰੋਡਿਊਸ ਹੋਏ ਨੇ। ਪ੍ਰੋਡਿਊਸਰ ਸੀ ਆਪਣੇ ਬਾਈ ਜੀ ਨੇ, ਰਵਿੰਦਰ ਸਿੰਘ ਜੀ ਕਾਕਾ ਜੀ ਆਪਣੇ ਰਾਜਪੁਰਾ ਤੋਂ ਨੇ, ਮੇਰੇ ਵੱਡੇ ਵੀਰ ਜੀ ਨੇ ਇੱਕ ਤਰ੍ਹਾਂ ਦੇ, ਉਹ ਸਕੇ ਭਰਾ ਵੀ ਨਹੀਂ ਇੰਨਾ ਕਰ ਸਕਦੇ, ਅਤੇ ਉਹਨਾਂ ਨੇ 2 ਕਰਾਏ ਪਹਿਲੇ, ਹੁਣ ਤੇਜੀ ਸਿਨੇਮਾ ਜੀ।
ਜੀ ਜੀ। ਬਾਕੀ ਇੱਕ ਜਿਹੜਾ ਤੁਹਾਡਾ ਗਾਣਾ ਜਿਹੜਾ ਚੌਕੀਦਾਰ ਲੱਗਿਆ, ਜਿਹੜਾ ਗਾਣਾ ਆਇਆ ਤੁਹਾਡਾ, ਅਤੇ ਉਹ ਚੌਕੀਦਾਰ ਦਾ ਗਾਣਾ ਜਿਹੜਾ ਤੁਹਾਡਾ ਖੁਦ ਦਾ ਲਿਖਿਆ ਹੋਇਆ?
ਹਾਂਜੀ, ਆਪ ਲਿਖਿਆ ਮੇਰਾ।
ਤੇ ਮੈਂ ਕਿਤੇ ਕਿਸੇ ਹੋਰ ਕਲਾਕਾਰ ਦਾ ਕਦੇ ਨਹੀਂ ਗਾਇਆ ਗਾਣਾ, ਪਰ ਵੈਸੇ ਬਲਕਾਰ ਸਿੱਧੂ ਦਾ ਵੀ ਬੜਾ।
ਨਹੀਂ, ਉਹ ਸੀ ਜੀ, ਉਹਦਾ ਸੀ ਉਹ ਗਾਣਾ, ਕਾਰਨ ਇਹਦਾ ਲਿਖਣ ਦਾ, ਉਹ ਮੈਂ ਦਿਨ 'ਚ ਬੜਾ ਸੁਣਿਆ ਸੀ ਗਾਣਾ, ਮੇਰਾ ਫੇਵਰੇਟ Song ਹੈ ਬਲਕਾਰ ਸਿੱਧੂ ਸਾਹਿਬ ਦਾ।
ਹਾਂ, ਬਲਕਾਰ ਸਿੱਧੂ, ਹਾਂਜੀ।
ਜਿਹੜਾ ਮੁੰਡਾ ਪੂਰੀਆਂ ਜਮਾਤਾਂ 10 ਪੜ੍ਹਿਆ, 2 ਸਾਲ ਡਿਪਲੋਮਾ ਉਹਨੇ ਕਰਿਆ, ਇਸ ਗੱਲ 'ਚ ਝੂਠ ਨਾ ਲਾਈ ਨੀ ਜਿਹੜੀ ਤੈਨੂੰ ਕਹਿਣ ਲੱਗਿਆ, ਤੈਨੂੰ ਰਿਸ਼ਤਾ ਕਰਾਵਾਂ ਪਿੰਡੋਂ ਸਾਲੀਏ ਨੀ ਮੁੰਡਾ ਲੈਣ ਵੈਣ ਲੱਗਿਆ।
ਜੀ ਜੀ ਜੀ। ਹਾਂ।
ਉਹੀ ਮੈਂ ਦਿਨ 'ਚ ਸੁਣਿਆ ਸੀ, ਮੈਂ ਰਾਤ ਨੂੰ ਫਿਰ ਲਿਖਿਆ। ਇਹ ਤਾਂ ਬੜਾ ਕਮਾਲ ਹੋਈ ਮਤਲਬ ਇਸ ਗਾਣੇ ਦੀ ਨਾ, ਅਤੇ ਕੰਪੋਜੀਸ਼ਨ ਬੜੀ ਪਿਆਰੀ ਸੀ, ਕੁਛ ਉਹਨਾਂ ਨੇ ਗਾਇਆ, ਉਹਨਾਂ ਨੇ ਬੜਾ ਰੂਹ ਨਾਲ ਸੀਗਾ ਮੈਡਮ ਜੱਸੀ ਨੇ ਅਤੇ ਜੱਸੀ ਮੈਡਮ ਜੀ ਜਿਹੜੇ ਉਹਨਾਂ ਦੇ ਨਾਲ ਕੋ ਸਿੰਗਰ ਸੀਗੇ, ਅਤੇ ਉਹ ਮੇਰਾ ਫੇਵਰੇਟ Song ਹੈ
ਜੀ ਜੀ। ਹੂੰ। ਜੀ। ਤੇ ਇਹ ਜਿਹੜਾ ਗਾਣਾ ਤੁਸੀਂ ਜਿਹੜਾ ਹੁਣ ਆਇਆ ਨਵਾਂ, ਤੇ ਇਹਦੇ ਵੀ ਦੋ ਬੋਲ ਜਰਾ ਬੋਲ ਦਿੰਦੇ ਤਾਂ ਠੀਕ ਹੈ।
ਜੀ, ਜਿਹੜਾ ਕੱਲ੍ਹ ਰਿਲੀਜ਼ ਕੀਤਾ।
ਜੀ
ਹਾਂਜੀ, ਸੋਨਾ ਬੱਬੂਆ ਅਤੇ ਵੋਟਾਂ ਵਾਲਿਆਂ ਨੇ ਸਿੰਗਲ ਹੈ ਉਹ।
ਜੀ ਜੀ।
ਹਾਂਜੀ, ਉਹ ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ ਵੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਬੇਸ਼ਰਮੀ ਦੇ ਨਾਲ ਫੇਰ ਕੁੰਡੇ ਖੜਕਾਏ ਨੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ। ਮੂਰੇ ਮੂਰੇ ਲੱਗਾ ਪ੍ਰਧਾਨ ਵੇ ਮੁਹੱਲੇ ਦਾ, ਸੁਣਨਾ ਹੀ ਪੈਣਾ ਵੇ ਸਿਆਪਾ ਕੱਲੇ ਕੱਲੇ ਦਾ, ਪੰਚ ਸਰਪੰਚ ਵੀ ਸਪੋਰਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੋਟਾਂ ਵਾਲੇ ਆਏ ਨੇ, ਸੌਂ ਜਾ ਬੱਬੂਆ ਵੇ ਵੋਟਾਂ ਵਾਲੇ ਆਏ ਨੇ।
ਇਹ ਇੱਕ ਮਾਂ ਆਪਣੇ ਬੇਟੇ ਨੂੰ ਸੁਣਾ ਰਹੀ ਹੈ।
ਲੋਰੀ ਦੇ ਰਹੀ ਉੱਪਰੋਂ ਟੋਲਾ ਆ ਗਿਆ ਇੱਕ ਤਰ੍ਹਾਂ ਦੀ, ਉਹ ਜਿਵੇਂ ਇਹ ਵੀ ਪਰੋਡੀ ਹੀ ਹੈ ਨਾ, ਮਨ ਬਿੱਲੀ ਆਈ ਹੈ, ਅਤੇ ਉਹ ਮੇਰੀ ਸ਼ਰਾਰਤ ਜਿਹੀ ਚੱਲਦੀ ਸੀ ਦਿਮਾਗ 'ਚ ਵੀ ਇੱਦਾਂ ਕੁਛ ਵੀ ਹੈ ਤਾਂ ਵੈਸੇ ਜਾਗਣ ਦਾ ਸਮਾਂ ਜੀ ਇਹ, ਬੱਬੂ ਨੂੰ ਜਗਾਉਣ ਦਾ ਸਮਾਂ।
ਜੀ। ਹਾਂਜੀ ਹਾਂਜੀ ਹਾਂਜੀ। ਜਾਗਣ ਦਾ।
ਮੈਨੂੰ ਕਮੈਂਟਸ ਵੀ ਕੀਤੇ ਇੱਕ ਦੋ ਬੰਦੇ ਨੇ, ਫਿਰ ਦੱਸਿਆ, ਮੈਂ ਕਿਹਾ ਜਾਗੋ ਹੈ ਵੀ ਇੱਕ ਵਿਅੰਗਮਈ ਜਾਗੋ ਹੈ ਵੀ, ਜਿਵੇਂ ਉਹਨਾਂ ਨੇ ਵੀ ਕਹਿਣਾ ਕੱਟੀ ਨੂੰ ਸੁਣਾਉਣਾ ਨੂੰਹ ਨੂੰ, ਉਹ ਵਾਲੇ ਕੰਮ ਹੈ।
ਜੀ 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 ਜੀ। ਪਰ ਇੱਕ ਗਾਣਾ ਤੁਹਾਡਾ ਹੋਰ ਸੀ ਜਿਹੜਾ, ਕਿਹੜਾ ਹੁਣ ਜਿਹੜਾ?
ਰੋਪੜ ਦੀ ਗੇੜੀ, ਰੋਪੜ ਦੀ ਗੇੜੀ ਜੀ ਹੋਈ।
ਹਾਂ, ਰੋਪੜ ਦੀ ਗੇੜੀ।
ਫਿਰ ਇੱਥੇ ਵਾਲੇ ਤੁਹਾਡੇ ਵਰਗੇ ਜਿਹੜੇ ਮਿੱਤਰ ਨੇ ਰੋਪੜ ਵਾਲੇ, ਉਹ ਕਹਿਣ ਲੱਗੇ ਸੀ ਵੀ ਯਾਰ ਤੈਨੂੰ 10 ਸਾਲ ਹੋ ਗਏ ਤੂੰ ਬੱਚੇ ਪਾਲ ਰਿਹਾ ਰੋਪੜ ਦੇ ਸਿਰ 'ਤੇ, ਰੋਟੀ ਖਾਣਾ ਰੋਪੜ ਦੇ ਸਿਰ 'ਤੇ, ਵੀ ਰੋਪੜ ਦਾ ਵੀ ਬਣਾਓ।
ਹਾਂ ਜੀ ਜੀ
ਫਿਰ ਰੋਪੜ ਦੇ ਸਰਾਊਂਡਿੰਗ ਦਾ ਅੱਛਾ ਫਿਰ ਉਹ ਰਿਸਪੌਂਸ, ਉਹਦਾ ਵੀਡੀਓ ਨਹੀਂ ਸੀ ਕੀਤਾ ਹਾਲੇ, ਉਹ ਇੱਧਰ ਉਲਝ ਗਿਆ ਫਿਰ ਮੈਂ ਨਾ, ਕਿਉਂਕਿ ਫਰਵਰੀ 'ਚ ਰਿਲੀਜ਼ ਕੀਤਾ ਸੀ ਉਹ, ਅਤੇ 31 ਮਾਰਚ ਸਾਡੀ ਕਲੋਜ਼ਿੰਗ ਹੁੰਦੀ ਹੈ, ਮੇਰੀ ਜੋਬ ਦਾ ਮਹੀਨਾ ਹੁੰਦਾ ਹੈ ਨਾ, ਅਤੇ ਅਪ੍ਰੈਲ 'ਚ ਆ ਕੇ ਫਿਰ ਚੌਂਕੀਦਾਰ ਵਾਲੇ ਪਾਸੇ ਜ਼ਿਆਦਾ ਧਿਆਨ ਹੋ ਗਿਆ, ਅਤੇ ਉਹ ਫਿਰ ਰੋਪੜ ਦੀ ਗੇੜੀ ਆ ਜੀ।
ਜੀ ਜੀ ਜੀ। ਹਾਂ। ਜੀ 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 ਜੀ। ਹਾਂ, ਰੋਪੜ ਦੀ ਗੇੜੀ ਹੁਣ ਲੱਗੀ।
ਹਾਂਜੀ ਹਾਂਜੀ। ਹੋ ਗੁਰੂਆਂ ਦੀ ਇਤਿਹਾਸਕ ਨਗਰੀ ਰੋਪੜ ਸ਼ਹਿਰ ਪਿਆਰਾ, ਚਾਰ ਚੁਫੇਰੇ ਵਗਦੀਆਂ ਨਹਿਰਾਂ, ਦਿਲਕਸ਼ ਬੜਾ ਨਜ਼ਾਰਾ। ਗੁਰੂਆਂ ਦੀ ਇਤਿਹਾਸਕ ਨਗਰੀ ਰੋਪੜ ਸ਼ਹਿਰ ਪਿਆਰਾ, ਚਾਰ ਚੁਫੇਰੇ ਵਗਦੀਆਂ ਨਹਿਰਾਂ, ਦਿਲਕਸ਼ ਬੜਾ ਨਜ਼ਾਰਾ। ਸ਼ਿਵਾਲਕ ਦੀਆਂ ਪਹਾੜੀਆਂ ਦਾ ਵੀ ਪੈ ਜਾਂਦਾ ਝਲਕਾਰਾ, ਸੜਕ ਨੂਰਪੁਰ ਬੇਦੀ ਦੇਵੇ ਸਿਮਲੇ ਜਿਹਾ ਹੁਲਾਰਾ। ਥੇ ਸਿੰਧ ਘਾਟੀ ਦਾ ਕੁਦਰਤ ਦਾ ਵਰਤਾਰਾ, ਥੇ ਸਿੰਧ ਘਾਟੀ ਦਾ ਕੁਦਰਤ ਦਾ ਵਰਤਾਰਾ, ਥੇ ਸਿੰਧ ਘਾਟੀ ਦਾ।
ਵਾਹ ਜੀ ਵਾਹ, ਬਹੁਤ ਵਧੀਆ।
ਇਹਦੇ 'ਚ ਵੀ ਡਿਊਟ ਸੀਗਾ, ਇਹਦੇ ਵੀ ਮਸਲੇ ਚੱਕੇ ਹੋਏ ਨੇ ਕਾਫੀ ਆਪਣੇ ਲੋਕਲ।
ਵਾਕਈ ਰੋਪੜ ਇੱਕ ਇਹੋ ਜਿਹੀ ਨਾਮ ਹੈ ਜਿਹੜਾ ਪੂਰੇ ਵਰਲਡ ਦੇ ਵਿੱਚ ਹੀ ਕਹਿ ਸਕਦੇ ਆਪਾਂ, ਕਿਉਂਕਿ ਇਹਦੇ ਵਿੱਚ ਨੈਚੁਰਲ ਸਾਰਾ ਕੁਛ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਕੁਦਰਤੀ ਸੁੰਦਰਤਾ, ਕੁਦਰਤ ਦਾ ਇਤਿਹਾਸ ਕਿੰਨਾ ਸੰਜੋਇਆ ਬੈਠਾ ਨਾ, ਸਿੱਖ ਇਤਿਹਾਸ ਦੇ ਨਾਲ ਖਾਸ ਕਰਕੇ ਕਿੰਨਾ ਰਿਲੇਟਡ ਹੈ।
ਅਤੇ ਹਾਂ,
ਸਿੰਧ ਘਾਟੀ ਦਾ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ।
ਅਸੀਂ ਇੱਕ ਮਾਣ ਮਹਿਸੂਸ ਕਰ ਸਕਦੇ ਹਾਂ ਵੀ ਅਸੀਂ ਰੋਪੜ ਦੇ ਵਿੱਚ ਰਹਿੰਦੇ ਹਾਂ।
ਨਾ ਮੈਂ ਹਾਂਜੀ ਬਹੁਤ ਮੈਨੂੰ ਪ੍ਰਾਊਡ ਫੀਲ ਕਰਦਾ।
ਕਿਤੇ ਬਾਹਰ ਜਾ ਕੇ ਵੀ ਦੱਸਦੇ ਹਾਂ ਅਸੀਂ ਵੀ ਰੋਪੜ ਦੇ ਹਾਂ ਅਸੀਂ ਤਾਂ ਜੀ।
ਹਾਂਜੀ ਹਾਂਜੀ,
ਅਤੇ ਰੋਪੜ ਦੇ ਕਹਿ ਕੇ ਇੱਜ਼ਤ ਜ਼ਿਆਦਾ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਜਿੱਦਾਂ ਕਈ ਵਾਰੀ ਕਿਸੇ ਨੇ ਮੋਟਰਸਾਈਕਲ ਦੇ ਪਿੱਛੇ ਲਿਖਾਇਆ ਹੁੰਦਾ, ਯਾਰ ਅਨੰਦਪੁਰ ਤੋਂ ਨੇ, ਹੈ ਨਾ,
ਰੋਪੜੀਏ, ਰੋਪੜੀਏ ਰਾਹ ਰੋਪੜੀਏ,
ਰੋਪੜੀ ਜਦ ਮੈਂ ਬੜੇ ਦੇਖੇ ਗੱਡੀ।
ਰੋਪੜ ਵਾਲੇ ਸਸਤੇ ਸਾਰ ਦੇ ਰੋਪੜੀਏ ਲਿਖਿਆ ਹੁੰਦਾ ਪਿੱਛੇ।
ਹਾਂ, ਰੋਪੜੀਏ ਲਿਖਿਆ ਹੁੰਦਾ, ਰੋਪੜੀਏ ਤਾਲਾ ਵੀ ਹੁੰਦਾ ਸੀਗਾ।
ਹਾਂਜੀ ਬਿਲਕੁਲ ਜੀ, ਜਿੰਦਾ ਮਸ਼ਹੂਰ ਸੀ ਕਾਫੀ।
ਹਾਂ
ਬਾਬੂ ਰਜਬਲੀ ਸਾਹਿਬ ਦੇਖ ਲਓ ਬਠਿੰਡੇ ਨਾਲ ਰਿਲੇਟਡ ਸੀਗੇ, ਉਹਨਾਂ ਨੇ ਕਾਫੀ ਆਪਣੇ ਜਿਹੜੇ ਛੰਦ ਲਿਖੇ ਉਹਨਾਂ ਨੇ, ਉਹਦੇ ਰੋਪੜ ਦੇ ਜਿੰਦੇ, ਆਪਣਾ ਅੰਬਾਲੇ ਦੀਆਂ ਦਰੀਆਂ, ਆਗਰੇ ਦਾ ਪੇਠਾ, ਕਾਫੀ ਉਹ।
ਜੀ ਜੀ, ਮਸ਼ਹੂਰ ਨੇ। ਬਾਕੀ ਦੂਜੀ ਗੱਲ ਇਹ ਹੈ ਵੀ ਅਸੀਂ ਇੱਕ ਗੱਲ ਜਾਣਦੇ ਹਾਂ ਵੀ ਜੋ ਰੋਪੜ ਵਿੱਚੋਂ ਪੈਦਾ ਹੋਈ ਚੀਜ਼ਾਂ, ਉਹ ਚੀਜ਼ਾਂ ਪੂਰੇ ਅਸਮਾਨ ਦੇ ਵਿੱਚ ਚੜ੍ਹੀਆਂ, ਜਿਵੇਂ ਕਿ ਬਿੰਦਰਖੀਆ ਜੀ ਹੋਏ ਹੈ, ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਹੋਏ ਹੈ।
ਜੀ। ਚਲੋ। ਹਾਂਜੀ ਹਾਂਜੀ ਹਾਂਜੀ। ਜੈਲ ਸਿੰਘ ਜੀ ਹੋਏ ਨੇ, ਹਾਂਜੀ ਕਾਫੀ।
ਅੱਜ ਅਸੀਂ ਆਪ ਖੁਦ ਗਿਆਨੀ ਜੈਲ ਸਿੰਘ ਦੇ ਵਿੱਚ ਬੈਠੇ ਹਾਂ, ਠੀਕ ਹੈ।
ਹਾਂਜੀ ਹਾਂਜੀ, ਹਾਂ ਇੱਥੇ ਜੈਲ ਸਿੰਘ ਨਗਰ, ਹਾਂਜੀ।
ਅਤੇ ਦੂਜੀ ਗੱਲ, ਸਾਡਾ ਜਿਹੜਾ ਚੈਨਲ ਦਾ ਨਾਮ ਵੀ ਪਤਾ ਨਹੀਂ ਕਿਸੇ ਜਿਹਨੇ ਵੀ ਰੱਖਿਆ, ਰੋਪੜ TV 'ਤੇ ਹੀ ਰੱਖਤਾ।
ਰੋਪੜ ਟੀਵੀ, ਹਾਂਜੀ ਹਾਂਜੀ, ਠੀਕ ਹੈ।
ਅਤੇ ਅਸੀਂ ਅੱਜ ਸਲਾਮ ਕਰਨਾ ਬਣਦਾ ਰੋਪੜ ਨੂੰ ਸਾਡਾ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ ਅਗਲੀ ਗੱਲ ਤੁਸੀਂ ਇਹ ਦੱਸੋ ਵੀ ਜਿਹੜੇ ਤੁਸੀਂ ਦੂਜੇ ਕਲਾਕਾਰ ਅੱਜ ਕੱਲ੍ਹ ਗਾਇਕੀ ਕਰ ਰਹੇ ਹੈ, ਅਤੇ ਉਹ ਵੈਸੇ ਬੜੇ ਕਲਾਕਾਰ ਜਿਹੜੇ ਆ ਉਹਨਾਂ ਨੂੰ ਉਹ ਫੇਲ ਹੀ ਨਹੀਂ ਹੁੰਦੇ ਨਜ਼ਰ ਜ਼ਿਆਦਾ ਆਉਂਦੇ ਆ, ਉਹਨਾਂ 'ਚ ਵੀ ਕੋਈ ਇਹੋ ਜਿਹੀ ਕਮੀ ਹੁੰਦੀ ਹੈ ਜੇ ਤੁਹਾਨੂੰ ਵੀ ਲੱਗਦਾ ਵੀ ਉਹਨਾਂ 'ਚ ਕਮੀਆਂ ਰਹਿੰਦੀਆਂ ਹੁਣ ਤੁਸੀਂ ਵੀ ਸੁਣਦੇ ਹੋਣੇ ਗਾਣੇ ਉਹਨਾਂ ਦੇ,
ਜੀ ਜੀ। ਨਹੀਂ ਗਾਣੇ ਮੈਂ ਆਹ ਸੁਣਦਾ ਨਹੀਂ, ਮਤਲਬ ਕਿ ਬੜਾ ਇੱਕ ਮੇਰਾ ਨਾ ਦਾਇਰਾ ਜਿਹਾ ਛੋਟਾ ਜਿਹਾ।
ਜਾਂ ਲੱਚਰਤਾਪਣ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜਾਂ
ਨਹੀਂ ਸਮਾਂ ਹੀ ਨਹੀਂ ਹੁੰਦਾ ਜੀ, ਆਪਾਂ ਕੁਐਸਚਨ ਵੀ ਕਿਉਂ ਕਰਨਾ ਕਿਸੇ ਨੂੰ, ਇੰਨਾ TV ਦੇਖਣ ਦਾ ਟਾਈਮ ਹੀ ਨਹੀਂ ਹੁੰਦਾ, ਕਿਉਂਕਿ ਇੰਨਾ ਕੁਛ ਮਤਲਬ ਕਿ ਹੁਣ ਜਿਵੇਂ ਸਾਹਿਤ ਸਭਾਵਾਂ ਨਾਲ ਕਾਫੀਆਂ ਨਾਲ ਜੁੜੇ ਹੋਏ ਹਾਂ ਅਤੇ ਜੋਬ ਪ੍ਰਾਈਵੇਟ ਆ।
ਜੀ ਜੀ, ਜਾਂ ਆਪਣੀ ਆਪਣੀ ਕਿਸਮਤ ਕਹਿ ਸਕਦੇ ਹਾਂ।
ਹਾਂ ਕਿਸਮਤਵਾਦੀ ਤਾਂ ਖੈਰ ਨਹੀਂ ਜੀ ਮੈਂ, ਕਿਸਮਤ ਜੇ ਹੁੰਦੀ ਫਿਰ ਤਾਂ ਮੈਂ ਕਾਫੀ ਟਾਈਮ ਦਾ ਗਾ ਰਿਹਾ ਕੋਈ।
ਨਹੀਂ ਨਹੀਂ, ਦੂਜੀ ਗੱਲ ਇਹ ਨਹੀਂ ਕਹਿ ਸਕਦਾ, ਦੂਜੇ ਕਲਾਕਾਰਾਂ ਦੀ ਗੱਲ ਕਰਦਾ, ਕਾਫੀ ਮਿਹਨਤ ਕਰਦੇ ਦੇਖੇ ਗਏ ਸੀ। ਅੱਜ ਸਿੰਗਿੰਗ ਵੈਸੇ ਤਾਂ ਵੈਸੇ ਆ ਰੋਜੀ ਰੋਟੀ ਦਾ ਸਾਧਨ ਹੈ ਹਰ ਇੱਕ ਆਦਮੀ ਜਿਹੜਾ।
ਬਿਲਕੁਲ ਜੀ, ਪਤਾ ਮੁਕਾਬਲਾ ਇੰਨਾ ਜ਼ਿਆਦਾ ਨਾ ਜੀ, ਮੁਕਾਬਲਾ ਇੰਨਾ ਜ਼ਿਆਦਾ ਬਈ ਤੁਸੀਂ ਇੱਕ ਗਲਤੀ ਵੀ ਮਾਫੀ ਨਹੀਂ ਹੈ।
ਹੂੰ ਜੀ।
ਇਹ ਤਾਂ ਕੁਦਰਤੀ ਹੁਣ ਜਿਵੇਂ ਸਾਡਾ ਸੀ, ਇਹਦੇ 'ਚ ਲਿਖਿਆ ਗਿਆ, ਇੱਕ ਤਾਂ ਰੂਹ ਨਾਲ ਰਾਤ ਨੂੰ ਲਿਖਿਆ ਸੀ ਜਿਵੇਂ, ਫਿਰ ਫੇਸਬੁੱਕ 'ਤੇ ਇਹਦਾ ਲਿਖਤ ਵਾਇਰਲ ਹੋ ਗਈ ਪਹਿਲਾਂ ਤਾਂ ਬਹੁਤ, ਅਤੇ ਮਿਊਜ਼ਿਕ ਵਧੀਆ ਹੋ ਗਿਆ ਹੈ ਨਾ, ਅਤੇ ਫਿਲਮਾਂਕਣ ਨਾਲ ਇਹਦਾ ਕੋਈ ਲੈਣ ਦੇਣ ਐਡਾ ਹੈ ਨਹੀਂ ਸੀ, ਉਹ ਚਲੋ ਸਾਡਾ ਸਿੰਪਲ ਸੀਗਾ ਸ਼ੂਟ ਕੀਤਾ ਹੋਇਆ ਉਹਦਾ, ਅਤੇ ਇੱਕ ਮੌਕੇ ਦੀ ਗੱਲ ਸੀਗੀ ਕਾਫੀ ਮਤਲਬ ਹੋਏ ਗੱਲਾਂ ਬਹੁਤ ਹੋਈਆਂ।
ਹੂੰ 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 ਜੀ ਜੀ, ਨਹੀਂ ਜੀ, ਹੂੰ ਹੂੰ ਹਾਂ, ਜੋ ਗੱਲ ਹਾਂ।
ਹਾਂ ਉਹ
ਵੈਸੇ ਦੋਸਤੋ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਅੱਜ ਸਮਾਂ ਇਸ ਤਰ੍ਹਾਂ ਦਾ, ਤੁਸੀਂ ਜਿਹੜੀ ਗੱਲ ਹੈ, ਕੋਈ ਵੀ ਗੱਲ ਹੈ, ਉਹ ਮੌਕੇ ਦੇ ਹਿਸਾਬ ਨਾਲ ਕਹੀ ਜਾਵੇ ਤਾਂ ਹੀ ਉਹ ਵਧੀਆ ਲੱਗਦੀ ਹੈ।
ਬਿਲਕੁਲ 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 ਬਿਲਕੁਲ, ਹਾਂਜੀ ਹਾਂਜੀ ਵੀ
ਜੇ ਅਸੀਂ ਬੇਮੌਸਮੀ ਗੱਲ ਕਰੀਏ ਤਾਂ ਉਹ ਚੰਗੀ ਨਹੀਂ ਲੱਗਦੀ ਹੈਗੀ।
ਬਿਲਕੁਲ। ਓਵਰਆਲ ਉਹੀ ਨਹੀਂ ਵੀ ਟੀਮ ਵਰਕ ਹੋ ਜਾਂਦਾ ਜਦੋਂ ਲੋਕਾਂ ਦਾ ਸਾਥ ਇੱਕ ਮਿਲ ਜਾਂਦਾ।
ਜੀ ਜੀ
ਹੁਣ ਸਾਡਾ ਇੱਕ ਸੱਚ ਬਾਣੀ ਪੇਜ ਹੈ, ਮੇਰੇ ਤਾਂ 80,000 ਵਿਊਜ਼ ਨੇ ਮੇਰੇ ਚੈਨਲ 'ਤੇ ਪਾਇਆ ਹੋਇਆ ਆਪਣੇ RGW ਰੋਮੀ ਘੜਾਮੇ ਵਾਲਾ ਹੀ ਮੇਰਾ ਚੈਨਲ ਬਣਿਆ ਹੋਇਆ, ਉਹਦੇ 83,000 ਅੱਜ ਦੀ ਤਰੀਕ 'ਚ ਵਿਊ ਨੇ।
ਜੀ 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 ਜੀ।
ਉਹ ਇੱਕ ਸੱਚ ਬਾਣੀ ਵਾਲਿਆਂ ਨੇ ਆਪਣੇ ਪੇਜ 'ਤੇ ਪਾਇਆ ਹੋਇਆ, ਉਹਦੇ ਇਕੱਲੇ ਹੀ 1.5 ਲੱਖ ਤੋਂ ਉੱਪਰ ਨੇ।
ਜੀ।
ਇੱਕ ਫੈਨ ਗੁਰਪ੍ਰੀਤ ਘੁੱਗੀ ਦੇ, ਉਹ ਵੀ 1.5 ਲੱਖ ਟੱਪਿਆ ਬੈਠਾ। ਭਗਵੰਤ ਮਾਨ ਦੇ ਫੈਨ 'ਤੇ ਪਿਆ ਹੋਇਆ, ਟੋਟਲ 148 ਪੇਜਾਂ 'ਤੇ ਪਿਆ ਹੋਇਆ ਸੀਗਾ ਨਾ, ਕੋਈ 10 ਲੱਖ ਨੂੰ ਕ੍ਰੋਸ ਕਰ ਗਏ ਉਹਦੇ।
ਜੀ।
ਅਤੇ ਮੀਨਸ ਇਹ ਲੋਕਾਂ ਦੀ ਹੈਲਪ ਕਿੰਨੀ ਹੈ।
ਜੀ ਜੀ। ਅੱਜ ਪਬਲਿਕ ਹੀ ਸਟਾਰ ਰਤੋਂ ਰਾਤ ਬਣਾਉਂਦੀ ਹੈ।
ਬਿਲਕੁਲ ਬਿਲਕੁਲ ਪਬਲਿਕ ਦੀ ਗੱਲ, ਮੇਰਾ ਤਜਰਬਾ ਵੀ ਹੋ ਗਿਆ। ਅੱਛਾ, ਖਾਸ ਗੱਲ ਇੱਕ ਇਹ ਵੀ ਹੈ ਜੀ, ਜਾਗ ਪੰਜਾਬ ਸਿਆਂ, ਰੋਪੜ ਦੀ ਗੇੜੀ, ਮੁੰਡਾ ਚੌਂਕੀਦਾਰ ਲੱਗਿਆ ਅਤੇ ਇੱਕ ਤਾਰਾ ਹੀ ਹਾਲੇ ਸੁਣਾ ਅਤੇ ਚਾਰੇ ਗੀਤਾਂ ਦਾ ਮੈਂ ਇੱਕ ਮੇਰੇ ਪ੍ਰੋਡਿਊਸਰਾਂ ਨੂੰ ਮੈਂ ਸਖਤੀ ਨਾਲ ਰੋਕਿਆ ਪਹਿਲਾਂ ਵੀਰ ਜੀ ਨੂੰ ਤਾਂ, ਕਾਕੇ ਵੀਰ ਜੀ ਨੂੰ, ਰਵਿੰਦਰ ਰਾਏਬੀਰ ਨੂੰ, ਕਹਿੰਦੇ ਪੋਸਟਰ ਛਪਾ ਲੈਂਦੇ ਹਾਂ, ਘੱਟ ਛਪਾ ਲੈਂਦੇ ਹਾਂ, ਫਲੈਕਸਾਂ ਲਾਉਂਦੇ ਹਾਂ।
ਇੱਕ ਚੌਕੀਦਾਰ ਵਾਲਾ ਨਹੀਂ ਸੁਣਾਇਆ ਸੀ ਲੱਗਦਾ ਮੈਨੂੰ। ਜੀ ਜੀ।
ਮੈਂ ਕਿਹਾ ਬਿਲਕੁਲ ਨਹੀਂ ਯਾਰ,
ਅੱਛਾ, ਪੈਸੇ ਦਾ ਦੋ ਵੀ।
ਇੱਕ ਨਹੀਂ, ਮੈਂ ਉਹਦੀ ਮੈਂ ਕਿਹਾ ਖਰਚਾ ਕਿ ਤੁਸੀਂ ਮੇਰੇ 'ਤੇ ਕਰਤਾ ਠੀਕ ਹੈ ਬਸ। ਮੈਂ ਕਿਹਾ ਪੋਸਟਰ ਦਾ ਜ਼ਮਾਨਾ ਹੈ ਨਹੀਂ, ਮੈਂ ਕੋਈ ਪੋਸਟਰ ਨਹੀਂ ਛਪਾਇਆ ਤਾਂ ਕੀ ਅਸੀਂ ਲਾਇਆ, ਲਾਣਾ ਤਾਂ ਦੂਰ ਦੀ ਗੱਲ ਹੈ, ਛਪਾਇਆ ਵੀ ਨਹੀਂ ਕਿਸੇ ਗੀਤ ਦਾ।
ਨਹੀਂ ਨਹੀਂ ਤਾਂ ਅੱਜ ਕੱਲ੍ਹ ਕਲਾਕਾਰ ਵੱਡੇ ਵੱਡੇ ਬੈਨਰ ਲਾ ਕੇ
ਲਓ ਜੀ ਬਸ ਮੈਂ ਕਿਹਾ WhatsApp groups ਆਏ ਨੇ ਆਪਣੇ ਕੋਲ, ਲੋਕਾਂ ਨੇ ਸਾਨੂੰ ਜੋੜਿਆ ਹੋਇਆ ਉਹਨਾਂ ਗਰੁੱਪਾਂ 'ਚ।
ਜੀ ਜੀ।
ਇੱਕ ਤਾਂ ਹੁੰਦਾ ਮੈਂ ਕਿਸੇ ਗਰੁੱਪ 'ਚ ਪੈ ਗਿਆ ਹੈ ਨਾ, ਮੈਂ ਲਿਖੇ ਵੀ ਕਈਆਂ 'ਚ ਹੋਇਆ ਵੀ ਹੈ ਵੀ ਅੱਗੇ ਯਾਰ ਹੈ ਨੇ, ਜਿਹਨੂੰ ਚੰਗਾ ਲੱਗੂਗਾ, ਰਾਮੇ ਨੂੰ ਚੰਗਾ ਲੱਗਿਆ ਉਹ ਭਾਮੇ ਨੂੰ ਭੇਜ ਦੇਵੇ, ਭੋਲੇ ਨੂੰ ਚੰਗਾ ਲੱਗਿਆ ਘੋਲੇ ਨੂੰ ਭੇਜ ਦੇਵੇ, ਘੋਲਾ ਮਾਸੀ ਦੇ ਮੁੰਡੇ ਨੂੰ, ਮਾਸੀ ਦਾ ਮੁੰਡਾ ਭੂਆ ਦੇ ਮੁੰਡੇ ਨੂੰ।
ਵੀ ਭਾਈ ਆਹ ਦਵਾਈ ਮੈਂ ਖਾਧੀ, ਤੂੰ ਵੀ ਖਾ ਕੇ ਦੇਖ।
ਹਾਂ ਬਿਲਕੁਲ ਜੀ ਬਿਲਕੁਲ, ਵੀ ਮਾਊਥ ਟੂ ਮਾਊਥ ਪਬਲਿਸਿਟੀ ਅੱਜ ਕੱਲ੍ਹ।
ਜੀ।
ਚਾਰਾਂ ਦਿਨ ਕੀਤਾ ਮੈਂ, ਕੋਈ ਪੋਸਟਰ ਨਹੀਂ ਛਪਾਇਆ।
ਹੂੰ।
ਰਿਲੀਜ਼ਿੰਗ ਅਸੀਂ ਜਾਗ ਪੰਜਾਬ ਸਿਆਂ, ਸਾਡੇ ਉਸਤਾਦ ਲੋਕ ਨੇ ਮੇਰੇ, ਜਿਹੜੇ ਸਾਡੇ ਮਤਲਬ ਕਿ ਸੀਨੀਅਰ ਨੇ ਸਾਡੇ ਲਾਭ ਸਦਾਮਲੀ ਜੀ ਅਤੇ ਜਿਹੜੇ ਫਕੀਰ ਜੀ ਮੋਲੀ ਵਾਲਾ ਸਾਹਿਬ, ਉਹ ਇੱਕ ਰਿਗਾਰਡ ਕਰਨਾ ਬਣਦਾ ਉਹਨਾਂ ਦਾ।
ਜੀ।
ਉਹਨਾਂ ਨੂੰ ਦੇਖ ਇੱਕ ਹੁੰਦੀ ਹੈ ਨਾ ਅੰਦਰ ਅਚੇਤ ਮਨ ਦੇ ਵਿੱਚ ਤਾਂ ਬੈਠਾ ਹੁੰਦਾ ਵੀ ਇਹਨਾਂ ਨੂੰ ਵੀ ਯਾਰ ਜਿਵੇਂ ਲਾਭ ਨਾਲ ਚਤਾਮਲੀ ਵਾਲਾ ਲੱਗਦਾ ਨਾ ਪਿੰਡ ਦਾ ਨਾਮ ਵੀ ਕਿਤੇ ਘੜਾਮਾ ਵੀ ਕਿਤੇ ਲੱਗੇ, ਜਾਂ ਜਿਵੇਂ ਫਕੀਰ ਸਾਹਿਬ ਨਾਲ ਮੌਲੀ ਵਾਲਾ ਲੱਗਦਾ ਨਾ ਐਵੇਂ ਲੱਗੇ।
ਜੀ ਜੀ ਜੀ। ਲੱਗੇ ਹਾਂ। ਜੀ ਜੀ
ਲਾਭ ਸਿੰਘ ਜੀ ਚਤਾਮਲੀ ਵਾਲੇ ਵੈਸੇ ਵੀ ਬੜੇ ਕਰੀਬ ਨੇ ਸਾਡੇ, ਸਾਹਿਤ ਸਭਾਵਾਂ ਕਰਕੇ ਜੁੜੇ ਹੋਏ ਨੇ, ਅਤੇ ਫਕੀਰ ਸਾਹਿਬ ਵੀ, ਅਤੇ ਉਹਨਾਂ ਕਰਕੇ ਫਿਰ।
ਜੀ। ਚਲੋ ਤੁਸੀਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਗਾਉਣ ਲੱਗ ਗਏ, ਠੀਕ ਹੈ।
ਹਾਂਜੀ ਹਾਂਜੀ
ਕਿਆ ਹੁਣ ਮੈਨੂੰ ਲੱਗਦਾ ਵੀ ਤੁਸੀਂ ਜਿਹੜੇ ਕਿ ਇਸ ਤਰ੍ਹਾਂ ਦੇ ਵੀ ਕੋਈ ਤੁਹਾਨੂੰ ਕੋਈ ਆਫਰ ਆਉਂਦਾ ਹੈ ਜਾਂ ਤੁਹਾਨੂੰ ਕੋਈ ਬੁਕਿੰਗ ਵਾਸਤੇ ਜਿੱਦਾਂ ਵੀ ਆ ਸਾਡੇ ਜੀ ਜਾਣ ਲੱਗੇ ਤੁਸੀਂ?
ਹਾਂਜੀ ਬਿਲਕੁਲ। ਨਹੀਂ ਉਸ ਤਰ੍ਹਾਂ ਦਾ ਹੋਇਆ, ਮਤਲਬ ਕਿ ਉਹ ਕੋਈ ਪ੍ਰੋਫੈਸ਼ਨਲ ਨਹੀਂ, ਕੋਈ ਜਾਣ ਪਛਾਣ ਵਾਲੇ ਨੇ ਬੁਲਾ ਲਿਆ, ਉਹ ਤਾਂ ਮੈਂ ਤਾਂ ਗਿਣਦਾ ਨਹੀਂ ਉਹਨੂੰ, ਜੇ ਮਤਲਬ ਦੋਸਤ ਦਾ ਦੋਸਤ ਹੈ ਤੁਸੀਂ।
ਹੂੰ। ਜੀ ਜੀ ਜੀ। ਜਾਂ ਫਿਰ ਆਪਣਾ ਕੋਈ ਤੁਸੀਂ ਮਿਊਜ਼ੀਕਲ ਗਰੁੱਪ ਬਣਾਇਆ ਕੋਈ ਆਪਣਾ ਕੋਈ?
ਨਹੀਂ, ਮੇਰੇ ਤੇਜੀ ਬਾਈ ਜੀ ਜਿਹੜੇ ਸਿਨੇਮਾ ਤੇਜੀ ਸਾਹਿਬ ਜਿਹੜੇ ਹੁਣ ਦੋ ਗੀਤ ਨੇ ਪ੍ਰੋਡਿਊਸ ਕੀਤੇ ਨੇ, ਸੁਨਾਮ ਦੇ ਨੇੜੇ ਪਿੰਡ ਹੈ ਸਿਨੇਮਾ, ਅਤੇ ਉਹ ਆਲਰੇਡੀ ਇਸ ਪ੍ਰੋਫੈਸ਼ਨ 'ਚ ਹੈ ਨੇ ਪਹਿਲਾਂ, ਅਤੇ ਉਹਨਾਂ ਕੋਲ ਜੀ ਉਹ ਜਿਹੜੀ ਕੋ ਸਿੰਗਰਸ ਦੀ ਲੋੜ ਪਵੇ, ਚਾਹੇ ਸਟੂਡੀਓ ਦੀ ਲੋੜ ਪਵੇ, ਚਾਹੇ ਸਾਜ਼ੀਆਂ ਦੀ ਲੋੜ ਪਵੇ, ਸਾਊਂਡ ਦੀ ਲੋੜ ਪਵੇ।
ਹੂੰ ਹੂੰ। ਜੀ ਜੀ। ਤੁਸੀਂ ਲਾਇਆ ਹੁਣ ਕੋਈ ਗਾਣਾ ਕੋਈ ਪਿੱਛੇ ਜਿਹੇ ਹੁਣ
ਜਾਗ ਪੰਜਾਬ ਸਿਆਂ ਨੂੰ ਲੈ ਕੇ ਨਾ ਜਿਹੜਾ ਮੇਰੇ ਪਿੰਡ ਵਾਲਾ ਸੀਗਾ, ਉਹਦੇ ਕਰਕੇ ਦੋ ਤਿੰਨ ਪ੍ਰੋਗਰਾਮ, ਮਤਲਬ ਉਹ ਤਾਂ ਗਿਣ ਨਹੀਂ ਸਕਦੇ ਆਪਾਂ ਉਹਨੂੰ ਬੁਕਿੰਗ, ਮੈਂ ਤਾਂ ਗਿਣਦਾ ਨਹੀਂ।
ਹਾਂ ਹਾਂ। ਅੱਛਾ ਅੱਛਾ ਅੱਛਾ।
ਹੁਣ ਤੁਹਾਡੇ ਨਾਲ ਮੇਰੀ ਜਾਣ ਪਛਾਣ ਹੋ ਗਈ ਅੱਜ ਨਾ, ਕੱਲ੍ਹ ਨੂੰ ਜੇ ਤੁਸੀਂ ਬੁਲਾ ਲਓ ਕਿਤੇ ਰਿਸ਼ਤੇਦਾਰੀ 'ਚ, ਮਤਲਬ ਇੱਕ ਹੁੰਦਾ ਨਾ ਅਚਾਨਕ ਤੁਹਾਨੂੰ ਫੋਨ ਆਇਆ, ਮੈਂ ਰੋਪੜ ਦਾ ਰਹਿਣ ਵਾਲਾ ਅਤੇ ਮੈਨੂੰ ਫੋਨ ਆ ਗਿਆ ਕਿਤੋਂ ਬਠਿੰਡੇ ਤੋਂ ਫੋਨ ਆ ਗਿਆ ਵੀ ਭਾਈ ਜੀ ਤੁਹਾਡਾ ਗਾਣਾ ਸੁਣਿਆ ਸੀ, ਉਹ ਤਾਂ ਹੁੰਦੀ ਬੁਕਿੰਗ।
ਹਾਂ ਵੀ ਅਸੀਂ ਕਹਿੰਦੇ ਵੀ ਹੂੰ ਹੂੰ ਹੂੰ।
ਜਾਂ ਕੋਈ ਅੰਬਾਲੇ ਤੋਂ ਫੋਨ ਆ ਗਿਆ ਹੈ ਨਾ, ਜਾਂ ਕਿਤੋਂ ਕਰਨਾਲ ਤੋਂ ਫੋਨ ਆ ਗਿਆ।
ਨਹੀਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹਾਂਜੀ ਹਾਂਜੀ ਹਾਂਜੀ, ਉਸ ਤਰ੍ਹਾਂ ਦਾ ਨਹੀਂ ਕੋਈ ਪ੍ਰੋਗਰਾਮ ਹੁਣ ਤੱਕ ਲਾਇਆ ਜਿਹੜਾ ਇੱਕ ਅਣਜਾਣ ਬੰਦਾ ਫੋਨ ਕਰੇ, ਜਿਵੇਂ ਵਧਾਈਆਂ ਤਾਂ ਬਹੁਤ ਆਈ ਜਾਂਦੀਆਂ।
ਤੁਸੀਂ ਜੀ ਜੀ ਜੀ। ਚਲੋ ਫਿਰ ਚੌਕੀਦਾਰ ਗਾਣਾ ਮਾੜਾ ਜਿਹਾ ਸੁਣਾ ਦਿਓ ਜੀ।
ਹਾਂਜੀ ਹਾਂਜੀ। ਚੌਕੀਦਾਰ ਲੱਗਿਆ।
ਡਿਊਟ ਦੋ ਪੈਰੇ ਸੁਣਾਉਂਗਾ ਜੀ, ਤਾਂ ਹੀ ਪਤਾ ਲੱਗੂਗਾ ਨਾ।
ਜੀ ਜੀ ਜੀ।
ਉਹ ਮੁੰਡਾ ਵੇਚਦਾ ਹੁੰਦਾ ਸੀ ਪਹਿਲਾਂ ਚਾਹ ਨੀ, ਫੇਰ ਸਾਧਾਂ ਦੇ ਡੇਰੇ 'ਚ ਗਿਆ ਆਹ ਨੀ। ਮੁੰਡਾ ਵੇਚਦਾ ਹੁੰਦਾ ਸੀ ਪਹਿਲਾਂ ਚਾਹ ਨੀ, ਫੇਰ ਸਾਧਾਂ ਦੇ ਡੇਰੇ 'ਚ ਗਿਆ ਆਹ ਨੀ। ਉੱਥੇ ਭਾਸ਼ਣਬਾਜੀ ਦੇ ਗੁਰ ਸਿੱਖ ਕੇ ਕਰਨ ਪ੍ਰਚਾਰ ਲੱਗਿਆ। ਚੱਲ ਰਿਸ਼ਤਾ ਕਰਾਵਾਂ ਤੈਨੂੰ ਸਾਲੀਏ, ਮੁੰਡਾ ਚੌਂਕੀਦਾਰ ਲੱਗਿਆ। ਚੱਲ ਰਿਸ਼ਤਾ ਕਰਾਵਾਂ ਤੈਨੂੰ ਸਾਲੀਏ ਨੀ, ਮੁੰਡਾ ਚੌਂਕੀਦਾਰ ਲੱਗਿਆ। ਨੀ ਮੁੰਡਾ MLA ਬਣ ਜੂ। ਉਹ ਜੀਜਾ ਚਾਹ ਤੱਕ ਗੱਲ ਸੀਗੀ ਠੀਕ ਵੇ, ਉਹ ਜੀਜਾ ਚਾਹ ਤੱਕ ਠੀਕ ਸੀਗੀ ਗੱਲ ਵੇ, ਚੱਲੋ ਸਾਧਾਂ ਦਾ ਡੇਰਾ ਵੀ ਜਾਂਦਾ ਚੱਲ ਵੇ। ਜੀਜਾ ਚਾਹ ਤੱਕ ਠੀਕ ਸੀਗੀ ਗੱਲ ਵੇ, ਚੱਲੋ ਸਾਧਾਂ ਦਾ ਡੇਰਾ ਵੀ ਜਾਂਦਾ ਚੱਲ ਵੇ। ਤੀਜੀ ਗੱਲ ਜੋ ਕਰੀ ਜੋ ਚੌਂਕੀਦਾਰ ਦੀ ਵੇ, ਲੋਕੀ ਤਾਂ ਕੁਝ ਹੋਰ ਆਖਦੇ। ਹੱਟੀ ਭੱਠੀਆਂ ਮੋੜਾਂ ਤੇ ਹੁੰਦੀ ਚਰਚਾ, ਸਾਰੇ ਚੋਰ ਚੋਰ ਆਖਦੇ। ਉਹ ਸੱਥਾਂ ਹੱਟੀਆਂ ਮੋੜਾਂ ਤੇ ਹੁੰਦੀ ਚਰਚਾ ਵੇ, ਸਾਰੇ ਚੋਰ ਚੋਰ ਆਖਦੇ।
Very good.
ਸੋ ਇਹ ਇੱਕ ਸਟਾਈਲ ਸੀਗਾ ਤੇ
ਬਹੁਤ ਵਧੀਆ। ਤੁਸੀਂ ਇਸ ਵੇਲੇ ਇਲੈਕਸ਼ਨ 'ਚ ਲੱਗਦੇ ਆ, ਉੱਧਰ ਚੋਰ ਚੋਰ ਆਖਦੇ ਵੀ ਵੀ ਹੋਰ
ਵੱਜਣ ਲੱਗੇ ਜੀ। ਆਉਂਦੀਆਂ ਮੂਵੀਆਂ WhatsApp 'ਤੇ, ਜਿਹੜੀ ਐਂਟੀ ਪਾਰਟੀਜ਼ ਨੇ ਨਾ, ਉਹਨਾਂ ਦੀ ਜਿਹੜੇ ਸਪੀਕਰ ਲੱਗਦੇ ਨੇ ਉੱਥੇ ਚੰਗਾ ਖੜਕਦਾ।
ਮੋਦੀ ਹੈ। ਵੈਸੇ ਕਿਹੜੀ ਪਾਰਟੀ ਨੂੰ ਜੁਆਇਨ ਕਰਦੇ ਤੁਸੀਂ?
ਨਹੀਂ, ਮੈਂ ਤਾਂ ਲੋਕਾਂ ਦਾ ਬੰਦਾ ਜੀ, ਲੋਕਾਂ ਦੀ ਗੱਲ ਕਰਨੀ ਹੈ ਬੇਸਿਕਲੀ। ਤਾਂ ਅਸੀਂ ਮਤਲਬ
ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ ਹੈ।
ਰਾਜਨੀਤੀ ਤਾਂ ਕਰਦੇ ਹਾਂ ਜੀ ਅਸੀਂ।
ਹੂੰ।
ਰਾਜਨੀਤੀ ਤਾਂ ਵੋਟ ਪਾਉਣਾ ਵੀ ਰਾਜਨੀਤੀ ਹੈ, ਆਹ ਗੱਲ ਕਰਨੀ ਵੀ ਰਾਜਨੀਤੀ ਹੈ। ਮੈਂ ਤੁਹਾਨੂੰ ਪਹਿਲੀ ਗੱਲ ਮੁਕਾਈ ਜੀ, ਮੈਂ ਜੇ ਹੁਣ ਆਪਾਂ ਬੋਲ ਰਹੇ ਹਾਂ, ਤੁਹਾਡਾ ਮਾਈਕ ਚੱਲ ਰਿਹਾ, ਤੁਹਾਡੀ ਲਾਈਟ ਬਿਜਲੀ ਫੂਕ ਰਹੀ ਹੈ, ਤੁਸੀਂ ਇਹਦਾ ਬਿੱਲ ਦਓਗੇ, ਉਹਦੇ 'ਚ ਵੀ ਟੈਕਸ ਭਰੋਗੇ ਕਿ ਨਹੀਂ?
ਜੀ ਜੀ ਜੀ
ਮੈਂ ਹੁਣ ਜੇ ਬੋਲਦਾ ਬੋਲਦਾ ਬਿਮਾਰ ਹੁੰਦਾ, ਜਾ ਕੇ ਇੱਕ ਗੋਲੀ ਵੀ ਖਰੀਦੂੰਗਾ ਜਾ ਕੇ, ਉਹ 'ਚ ਵੀ ਟੈਕਸ ਦੂੰਗਾ, ਤਾਂ ਮੈਂ ਸਵਾਲ ਤਾਂ ਕਰੂੰਗਾ ਜੀ।
ਜੀ ਜੀ ਜੀ
ਤੁਸੀਂ ਮੇਰੇ ਉਹਦੇ ਮਤਲਬ ਕਿ ਮੇਰੇ ਪੈਸੇ ਨਾਲ ਮੇਰੇ ਲੋਕਾਂ ਨਾਲ ਖਿਲਵਾੜ ਕਰਦੇ ਹੋ।
ਜੀ
ਤਾਂ ਵੈਸੇ ਨਹੀਂ ਕੋਈ ਮੋਟਿਵ, ਫਿਲਹਾਲ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਮੈਂ ਪਾਰਟੀਆਂ ਨਾਲ, ਪਰ ਮੈਂ ਇੰਟਰਵਿਊ ਦੇ ਵਿੱਚ ਕਿਸੇ ਨੂੰ ਪ੍ਰਮੋਟ ਵੀ ਨਹੀਂ ਕਰਨਾ ਚਾਹੁੰਦਾ। ਪਹਿਲਾਂ ਵੀ ਹੋਈ ਸੀ ਇੱਕ ਇੰਟਰਵਿਊ, ਹੈ ਨਾ?
ਜੀ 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 ਜੀ।
ਅਤੇ ਇਲੈਕਸ਼ਨ ਦਾ ਟਾਈਮ ਹੈ ਹੁਣ, ਜੇ ਆਪਾਂ ਕਿਸੇ ਦਾ ਨੁਕਸਾਨ ਕਰਦੇ ਹਾਂ, ਕਿਸੇ ਦੀ ਨੀਤੀ ਨੂੰ ਆਪਾਂ ਗਲਤ, ਪਰ ਕਿਸੇ ਨੂੰ ਠੀਕ ਵੀ ਇੰਟਰਵਿਊ ਦੇ ਥਰੂ ਕਹਿਣਾ ਮੈਨੂੰ ਚੰਗਾ ਨਹੀਂ ਲੱਗਦਾ ਵੀ ਆਪਾਂ ਕਰੀਏ।
ਹੂੰ।
ਅਤੇ
ਚਲੋ ਠੀਕ ਹੈ ਜੀ, ਸਮਾਂ ਸਾਡਾ ਹੁਣ ਥੋੜ੍ਹਾ ਜਿਹਾ ਹੋ ਰਿਹਾ ਅਤੇ ਫੇਰ ਕਿਤੇ ਤੁਹਾਨੂੰ ਜ਼ਰੂਰ ਬੁਲਾਵਾਂਗੇ ਅਤੇ ਬੁਲਾਉਂਦੇ ਰਹਾਂਗੇ।
ਹਾਂਜੀ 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 ਬਹੁਤ ਮਿਹਰਬਾਨੀ ਤੁਹਾਡੀ। ਜੀ ਜੀ ਬਿਲਕੁਲ ਜੀ ਜੀ।
ਅਤੇ ਸਰੋਤੋ, ਇਹ ਸੀਗੇ ਸਾਡੇ ਰੋਮੀ ਘੜਾਮੇ ਵਾਲੇ ਜੀ, ਜਿਨ੍ਹਾਂ ਨੂੰ ਤੁਸੀਂ ਦੇਖਿਆ ਅਤੇ ਸੁਣਿਆ ਅਤੇ ਅਸੀਂ ਗੱਲਬਾਤ ਵੀ ਕੀਤੀ ਹੈ। ਅਤੇ ਵੈਸੇ ਤਾਂ ਇਹ ਸਾਡੇ ਇਲਾਕੇ ਦੇ, ਸਾਡੇ ਰੋਪੜ ਦੇ ਸ਼ਹਿਰ ਦੇ ਵਸਨੀਕ ਹਨ। ਅਸੀਂ ਤਾਂ ਇਹਨਾਂ ਨੂੰ ਘਰ ਦੇ ਹੀ ਬੰਦੇ ਕਹਿ ਸਕਦੇ ਹਾਂ, ਪਰ ਬੜੀ ਮਾਣ ਵਾਲੀ ਗੱਲ ਹੈ ਜਿਹੜੀ ਅੱਜ ਇਹਨਾਂ ਨੇ ਇੱਕ ਥੋੜ੍ਹੇ 2-4 ਮਹੀਨੇ ਦੇ ਵਿੱਚ ਹੀ ਬਹੁਤ ਵੱਡੀਆਂ ਬੁਲੰਦੀਆਂ ਜਿਹੜੀਆਂ ਛੂਹੀਆਂ ਅਤੇ ਉਹਨਾਂ ਲੋਕਾਂ ਨੂੰ ਜਿਹਦੇ ਵਿੱਚ ਨਾਮ ਬਣਾਇਆ ਨੇ, ਜਿਹੜੇ ਸਾਡੇ ਸੋਸ਼ਲ ਮੀਡੀਆ ਦੇ ਜਿਹੜੇ ਸਰੋਤੇ ਨੇ। ਪਰ ਜ਼ਿਆਦਾ ਜ਼ਿਕਰ ਇਹਨਾਂ ਨੇ ਸਾਡੇ ਕੋਲ ਸਪੋਕਸਮੈਨ ਦਾ ਕਰਿਆ, ਜਿਨ੍ਹਾਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਕਵਿਤਾਵਾਂ ਛਪੀਆਂ ਨੇ। ਅਤੇ ਅਸੀਂ ਵੀ ਇਹਨਾਂ ਨੂੰ ਆਪਣੇ ਰੋਪੜ ਟੀ ਵੱਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਹੋਰ ਆਪਣੀਆਂ ਬੁਲੰਦੀਆਂ ਵੱਲ ਜਾਵੇ। ਅਤੇ ਅਸੀਂ ਹੁਣ ਲੈਂਦੇ ਹਾਂ ਇਜਾਜ਼ਤ, ਫਿਰ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਨਾਲ ਪੇਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।